ਪੰਦਰਾਂ ਸੋਲਾਂ ਸਾਲ ਦੀ ਉਮਰ ਸੀ ਤੇ ਪੜ੍ਹਦੀ ਬਹੁਤ ਸੀ ਮੈਂ। ਉਹ ਉਹਨਾਂ ਹੀ ਟਾਈਮਾਂ ਦੇ ਵਿੱਚ ਮੈਂ ਨਾਵਲ ਪੜ੍ਹਨੇ ਸਟਾਰਟ ਕਰ ਦਿੱਤੇ ਸੀ, ਬਹੁਤ ਸਾਰੀਆਂ ਕਿਤਾਬਾਂ ਪੜ੍ਹਦੀ ਹੁੰਦੀ ਸੀ। ਫਿਰ ਇੱਕ ਦਿਨ ਮਨ ਦੇ ਵਿੱਚ ਇੱਦਾਂ ਹੀ ਆਇਆ ਕਾਲਜ ਦੇ ਵਿੱਚ ਕਿ ਮੈਂ ਵੀ ਕੁਛ ਲਿਖਾਂ।
ਜੀ।
ਸੋ ਮੈਨੂੰ ਲੱਗਦਾ ਕਿ ਮੈਂ ਸੋਲਾਂ ਸਾਲ ਦੀ ਸੀ ਤੇ ਉਸ ਵੇਲੇ ਮੈਂ ਪਹਿਲੀ ਕਹਾਣੀ ਲਿਖੀ ਸੀਗੀ, ਜੋ ਕਿ ਆਪਣੇ ਅਜੀਤ ਅਖਬਾਰ ਦੇ ਵਿੱਚ ਛਪੀ, ਤੇ ਉਹਨਾਂ ਦੇ ਸੰਪਾਦਕ ਜੋ ਸੀ ਉਹ ਮੇਰੇ ਕਾਲਜ ਦੇ ਵਿੱਚ ਆ ਕੇ ਮੈਨੂੰ ਅਵਾਰਡ ਦੇ ਕੇ ਗਏ ਉਸ ਕਹਾਣੀ ਤੇ।
ਜਿਵੇਂ ਇਹ ਨਾਵਲ ਤੁਸੀਂ ਕਦੋਂ ਕੁ ਲਿਖਣਾ ਸ਼ੁਰੂ ਕੀਤਾ? ਤੁਹਾਡੇ ਮਨ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਇਹ ਇੱਕ ਟਰੂ ਸਟੋਰੀ ਦੇ ਉੱਤੇ ਆਧਾਰਿਤ ਕਹਾਣੀ ਤੁਸੀਂ ਇਹ ਲਿਖੀ ਹੈਗੀ ਆ, ਇਹ ਤੁਹਾਨੂੰ ਕਦੋਂ ਤੋਂ ਤੁਸੀਂ ਇਸ ਚੀਜ਼ ਨੂੰ ਵਾਚਦੇ ਪਏ ਸੀਗੇ?
ਮੇਰੀ ਬਹੁਤ ਹੀ ਕਰੀਬੀ ਦੋਸਤ ਦੀ ਇਹ ਕਹਾਣੀ ਆ, ਇਹ ਉਹਦੇ ਹੱਟ ਬੀਤੀ ਸਟੋਰੀ ਆ। ਤੇ ਆਬਵੀਅਸਲੀ ਜਦੋਂ ਤੁਸੀਂ ਹੱਡ ਬੀਤੀ ਸਟੋਰੀ ਨੂੰ ਲਿਖਦੇ ਆ, ਚਾਹੇ ਨਾਵਲ ਦੇ ਰੂਪ 'ਚ ਲਿਖਦੇ ਆ, ਚਾਹੇ ਕਹਾਣੀ ਦੇ ਰੂਪ 'ਚ ਲਿਖਦੇ ਆ, ਤੇ ਇੱਕ ਲੇਖਕ ਹੋਣ ਦੇ ਨਾਤੇ ਤੁਸੀਂ ਤੁਹਾਡਾ ਇਹ ਫਰਜ਼ ਬਣਦਾ ਆ ਕਿ ਜਿਹੜੀ ਸਟੋਰੀ ਲਿਖ ਰਹੇ ਹੋ ਉਹਦੇ ਨਾਲ ਇਨਸਾਫ ਕੀਤਾ ਜਾਵੇ।
ਇੱਥੇ ਸਕੂਲਾਂ ਦੇ ਵਿੱਚ ਵੀ ਟੀਚਰਾਂ ਦੁਆਰਾ ਦੱਸਿਆ ਜਾਂਦਾ good touch bad touch, but ਜਦੋਂ ਆਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ, ਉਸ ਚੀਜ਼ ਬਾਰੇ ਜਿਹੜੀ ਮਨੋਦਸ਼ਾ, ਚਲੋ ਆਪਾਂ ਨਾਵਲ ਦੇ ਵਿੱਚ ਆਉਂਦੇ ਹਾਂ, ਉਸ ਸਮੇਂ ਬੱਚੇ ਦੀ ਕੀ ਮਨੋਦਸ਼ਾ ਤੁਸੀਂ ਬਿਰਤਾਂਤ ਦੇ ਵਿੱਚ ਕੀਤਾ, ਕੀ ਸੋਚਦਾ ਸੀ ਬੱਚਾ ਜਦੋਂ ਉਸ ਤੋਂ ਪਹਿਲਾਂ ਉਸ ਉਹਦੀ ਇਹ ਸ਼ੁਰੂਆਤ ਹੋਈ? ਇਹ ਇੱਕ ਹਾਰਡ ਕਾਪੀ ਆ ਤੇ ਸੈਕਿੰਡ ਜਿਵੇਂ ਮੰਨ ਲਓ ਕਈ ਐਵੇਂ ਦੇ ਪਾਠਕ ਹੈਗੇ ਨੇ ਜਿਹੜੇ ਕਿ ਹਾਰਡ ਕਾਪੀ ਜਾਂ ਮੰਗਵਾ ਨਹੀਂ ਸਕਦੇ ਜਾਂ ਉਹਨਾਂ ਉਹਨੂੰ ਇਹ ਆਰਡਰ ਕਰਨੀ ਬੜੀ ਗੁੰਝਲਦਾਰ ਆ, ਹੈ ਨਾ, ਜਾਂ ਬੜਾ ਸਮਾਂ ਲੱਗਦਾ। ਕੀ ਇਹ ਤੁਹਾਡਾ ਜਿਹੜਾ ਨਾਵਲ ਹੈਗਾ ਇਹ ਔਨਲਾਈਨ ਵੀ ਅਵੇਲੇਬਲ ਹੈਗਾ ਜਾਂ ਜਿੱਥੋਂ ਪਾਠਕ ਖਰੀਦ ਸਕਦੇ ਨੇ ਜਾਂ ਇਹ ਕਿਤੇ ਪੜ੍ਹ ਸਕਦੇ ਨੇ? Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਬਾਜਵਾ ਵੱਲੋਂ ਜੀ ਆਇਆਂ ਨੂੰ ਜੀ। ਜਿਵੇਂ ਕਿ ਆਪ ਸਭ ਹਰ ਵੀਕ ਦੇਖਦੇ ਹੋ, ਇਹ ਪ੍ਰੋਗਰਾਮ ਕੁਲਮੀਤ ਸੰਘਾ ਦੁਆਰਾ ਪ੍ਰਸਤੁਤ ਕੀਤਾ ਜਾਂਦਾ ਹੈਗਾ, ਪਰ ਇਸ ਵਾਰ ਮੇਰੀ ਡਿਊਟੀ ਲੱਗੀ ਹੈ ਜੀ, ਮੈਂ ਆਪਦੇ ਸਾਹਮਣੇ ਇਹ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਆਪ ਸਭ ਨੂੰ ਪਤਾ, ਅਲਬਰਟਾ ਦੇ ਨਾਲ ਸੰਬੰਧਿਤ ਜਾਂ ਬਾਕੀ ਆਪਾਂ ਹੋਰ ਵਿਸ਼ਿਆਂ ਦੇ ਨਾਲ ਜੋ ਖਾਸ ਵਿਸ਼ੇ ਹੁੰਦੇ ਨੇ ਸੱਭਿਆਚਾਰ ਨਾਲ ਜਾਂ ਆਪਣੇ ਪੰਜਾਬ ਦੇ ਨਾਲ ਸੰਬੰਧਿਤ ਵਿਸ਼ੇ ਹੁੰਦੇ ਨੇ ਜਾਂ ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧਿਤ ਵਿਸ਼ੇ ਹੁੰਦੇ ਨੇ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਇਸੇ ਹੀ ਸੰਦਰਭ ਦੇ ਵਿੱਚ ਅੱਜ ਅਸੀਂ ਇੱਕ ਇੰਗਲੈਂਡ ਦੇ ਉੱਤੋਂ ਗੈਸਟ ਤੁਹਾਡੇ ਸਾਹਮਣੇ ਰੂਬਰੂ ਕਰਨ ਲੱਗੇ ਹਾਂ। ਇਹ ਜੋ ਗੈਸਟ ਹੈ ਨੇ, ਇਹ ਆਥਰ ਨੇ, ਕਿਤਾਬਾਂ ਲਿਖਦੇ ਨੇ, ਨਾਵਲ ਲਿਖਦੇ ਨੇ, ਕਹਾਣੀਆਂ ਲਿਖਦੇ ਨੇ ਤੇ ਹੁਣ ਹਜੇ ਜਸਟ ਤਿੰਨ ਚਾਰ ਮਹੀਨੇ ਪਹਿਲਾਂ ਹੀ ਇੱਕ ਇਹਨਾਂ ਦਾ ਨਾਵਲ ਪ੍ਰਕਾਸ਼ਿਤ ਹੋਇਆ, ਗੰਧਲੇ ਰਿਸ਼ਤੇ। ਤੇ ਅੱਜ ਅਸੀਂ ਉਸ ਨਾਵਲ ਬਾਰੇ ਗੱਲਬਾਤ ਕਰਨੀ ਹੈ ਵੀ ਉਸ ਨਾਵਲ ਦੇ ਵਿੱਚ ਜੋ ਉਹਨਾਂ ਨੇ ਹਕੀਕਤ ਬਿਆਨ ਕੀਤੀ ਹੈ ਉਹ ਸਭ ਨੂੰ ਟੁੰਬਣ ਵਾਲੀ ਹਕੀਕਤ ਹੈ। ਤੇ ਉਹ ਨਾਵਲ ਦੇ ਜਿਹੜੇ ਆਥਰ ਨੇ ਉਹਨਾਂ ਦਾ ਨਾਮ ਹੈ ਕਮਲ ਗਿੱਲ। ਤੇ ਚਲੋ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਕਮਲ ਗਿੱਲ ਜੀ, ਤੁਹਾਡਾ channel punjabi ਦੇ ਵਿੱਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਜੀ, ਮੇਰੇ ਵੱਲੋਂ ਤੁਹਾਡਾ ਤੇ ਤੁਹਾਡੇ channel Punjabi ਦਾ ਤਹਿ ਦਿਲੋਂ ਸ਼ੁਕਰੀਆ, ਤੁਸੀਂ ਮੈਨੂੰ ਆਪਣੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ।
ਅ, ਕਮਲ ਜੀ, ਅ, ਤੁਸੀਂ ਇਹ ਨਾਵਲ ਲਿਖਿਆ ਗੰਧਲੇ ਰਿਸ਼ਤੇ, ਅ, ਆਪਾਂ ਇਹਦੇ ਬਾਰੇ ਗੱਲਬਾਤ ਕਰਨੀ ਹੈ ਤੇ ਉਸ ਤੋਂ ਪਹਿਲਾਂ ਸਾਨੂੰ ਤੁਸੀਂ ਇੱਕ ਵਾਰੀ ਆਪਣੇ ਪਿਛੋਕੜ ਬਾਰੇ ਦੱਸੋਗੇ ਵੀ ਤੁਸੀਂ ਪੰਜਾਬ ਤੋਂ ਕਿੱਥੇ ਹੋ ਤੇ ਇੰਗਲੈਂਡ ਦੇ ਵਿੱਚ ਕਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਹੋ?
ਜੀ, ਮੈਂ ਪੰਜਾਬ ਤੋਂ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਇੱਕ ਛੋਟੇ ਜਿਹੇ ਪਿੰਡ ਟੋਡਰਪੁਰ ਤੋਂ ਬਿਲੋਂਗ ਕਰਦੀ ਹਾਂ ਜੀ, ਤੇ ਪਰ ਮੈਂ ਪਿਛਲੇ ਛੱਬੀ ਇਅਰ, ਛੱਬੀ ਸਾਲਾਂ ਤੋਂ ਅਹ, ਇੰਗਲੈਂਡ ਦੇ ਵਿੱਚ ਸ਼ਹਿਰ ਬਰਮਿੰਘਮ ਵਿਖੇ ਰਹਿ ਰਹੀ ਹਾਂ ਜੀ। ਮੈਂ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਥੇ ਇੰਗਲੈਂਡ ਦੀ ਧਰਤੀ ਤੇ ਪਹੁੰਚ ਗਈ ਸੀ।
ਆ ਓਕੇ, ਅਤੇ ਜਦੋਂ ਤੁਸੀਂ ਇੱਥੇ ਇੰਗਲੈਂਡ ਆਏ ਤੇ ਉਸ ਸਮੇਂ ਵੀ ਤੁਹਾਨੂੰ ਇਹ ਨਾਵਲ ਲਿਖਣ ਦੀ ਸ਼ੌਂਕ ਸੀਗਾ ਜਾਂ ਅ, ਤੁਹਾਨੂੰ ਤੁਸੀਂ ਇਹਨੂੰ ਪਸੰਦ ਕਰਦੇ ਸੀ ਲਿਖਣਾ?
ਅਹ ਜੀ, ਇਹ ਗੁਰਪ੍ਰੀਤ ਜੀ, ਅਸਲ ਦੇ ਵਿੱਚ ਜਿਹੋ ਜਿਹਾ ਤੁਹਾਡੇ ਘਰ ਦਾ ਮਾਹੌਲ ਹੋਵੇ, ਤੁਸੀਂ ਉਹੋ ਜਿਹਾ ਹੀ ਬਣ ਜਾਂਦੇ ਹੋ। ਤੇ ਜਦੋਂ ਮੈਂ ਕੋਈ ਤੇਰਾਂ ਚੌਦਾਂ ਸਾਲ ਦੀ ਸੀ ਤੇ ਯੰਗ ਉਮਰ, ਛੋਟੀ ਉਮਰ ਤੋਂ ਦੇਖਦੀ ਸੀ ਕਿ ਸਾਡੇ ਘਰ 'ਚ ਅਖਬਾਰ ਆਉਂਦੀ ਹੁੰਦੀ ਸੀ ਐਵਰੀ ਡੇ, ਮਨਜੀਤ, ਅਹ ਉਹ ਤੋਂ ਬਿਨਾਂ ਅਜੀਤ ਅਖਬਾਰ, ਏਦਾਂ ਇਹ ਨਿਊਜ਼ਪੇਪਰ ਵੱਖਰੇ ਵੱਖਰੇ ਆਉਂਦੇ ਹੁੰਦੇ ਸੀ। ਤੇ ਮੇਰੀ ਫੈਮਿਲੀ 'ਚ ਮੇਰੇ ਤਾਇਆ ਜੀ, ਮੇਰੇ ਗ੍ਰੈਂਡਡੈਡ, ਮੇਰੇ ਚਾਚਾ ਜੀ ਸਾਰੇ ਨਿਊਜ਼ਪੇਪਰ ਪੜ੍ਹਦੇ ਹੀ ਹੁੰਦੇ ਸੀ। ਸੋ ਮੇਰੇ ਗ੍ਰੈਂਡਡੈਡ ਨੂੰ ਵੀ ਪੋਇਟਰੀ ਲਿਖਣ ਦਾ, ਪੜ੍ਹਨ ਦਾ ਬਹੁਤ ਸ਼ੌਂਕ ਸੀ, ਤੇ ਇਸ ਤਰ੍ਹਾਂ ਉਹਨਾਂ ਨੂੰ ਲਿਖਦੇ, ਪੜ੍ਹਦੇ, ਦੇਖਦੇ ਮੈਨੂੰ ਵੀ ਇਹ ਚੇਤਕ ਲੱਗ ਗਈ। ਤੇ ਪਹਿਲੀ ਵਾਰੀ ਮੈਂ ਜਦੋਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੀ, ਕਾਲਜ ਦੇ ਵਿੱਚ ਆਪਣਾ ਸੈਕਿੰਡ ਈਅਰ ਕਰ ਰਹੀ ਸੀ ਬੀਏ ਦਾ, ਤੇ ਉਸ ਵੇਲੇ ਮੈਂ ਪਹਿਲੀ ਵਾਰੀ ਇੱਕ ਕਹਾਣੀ ਲਿਖੀ ਸੀ ਜੋ ਮੇਰੇ ਕਾਲਜ ਦੇ ਮੈਗਜ਼ੀਨ ਪ੍ਰਭਜੋਤ ਦੇ ਵਿੱਚ ਛਪੀ ਸੀ ਜੀ।
ਅ, ਸਭ ਤੋਂ ਪਹਿਲਾਂ ਜਿਹੜੀ ਤੁਸੀਂ ਹੁਣ ਜਿਵੇਂ ਗੱਲ ਕੀਤੀ ਹੈ, ਤੁਹਾਨੂੰ ਕਹਾਣੀ ਜਿਹੜੀ ਮੈਗਜ਼ੀਨ ਦੇ ਵਿੱਚ ਲਿਖੀ ਸੀਗੀ, ਇਹ ਤੁਸੀਂ ਕਾਲਜ ਦੇ ਵਿੱਚ ਹੀ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ ਲਿਖਣ ਦੀ, ਜਾਂ ਤੁਹਾਨੂੰ ਪਹਿਲਾਂ ਉਸ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਕੋਈ ਵਲਵਲੇ ਉੱਠਦੇ ਸੀਗੇ ਜਾਂ ਵਿਚਾਰ ਆਉਂਦੇ ਸੀਗੇ ਵੀ ਆਹ ਚੀਜ਼ ਨੂੰ ਮੈਨੂੰ ਲਿਖ ਦੇਣਾ ਚਾਹੀਦਾ ਜਾਂ ਮੈਂ ਇਹ ਚੀਜ਼ਾਂ ਲਿਖਾਂ ਜਾਂ ਇਸ?
ਜੀ ਬਿਲਕੁਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਅਸਲ ਦੇ ਵਿੱਚ ਨਾ ਇੱਕ ਹੀ ਜਦੋਂ ਪੰਦਰਾਂ ਸੋਲਾਂ ਸਾਲ ਦੀ ਉਮਰ ਸੀ ਤੇ ਪੜ੍ਹਦੀ ਬਹੁਤ ਸੀ ਮੈਂ, ਉਹ ਉਹਨਾਂ ਹੀ ਟਾਈਮਾਂ ਦੇ ਵਿੱਚ ਮੈਂ ਨਾਵਲ ਪੜ੍ਹਨੇ ਸਟਾਰਟ ਕਰ ਦਿੱਤੇ ਸੀ, ਬਹੁਤ ਸਾਰੀਆਂ ਕਿਤਾਬਾਂ ਪੜ੍ਹਦੀ ਹੁੰਦੀ ਸੀ। ਫਿਰ ਇੱਕ ਦਿਨ ਮਨ ਦੇ ਵਿੱਚ ਇੱਦਾਂ ਹੀ ਆਇਆ ਕਾਲਜ ਦੇ ਵਿੱਚ ਕਿ ਮੈਂ ਵੀ ਕੁਛ ਲਿਖਾਂ।
ਜੀ।
ਸੋ ਮੈਨੂੰ ਲੱਗਦਾ ਕਿ ਮੈਂ ਸੋਲਾਂ ਸਾਲ ਦੀ ਸੀ ਤੇ ਉਸ ਵੇਲੇ ਮੈਂ ਪਹਿਲੀ ਕਹਾਣੀ ਲਿਖੀ ਸੀਗੀ ਜੋ ਕਿ ਆਪਣੇ ਅਜੀਤ ਅਖਬਾਰ ਦੇ ਵਿੱਚ ਛਪੀ, ਤੇ ਉਹਨਾਂ ਦੇ ਸੰਪਾਦਕ ਜੋ ਸੀ ਉਹ ਮੇਰੇ ਕਾਲਜ ਦੇ ਵਿੱਚ ਆ ਕੇ ਮੈਨੂੰ ਅਵਾਰਡ ਦੇ ਕੇ ਗਏ ਉਸ ਕਹਾਣੀ ਤੇ। ਤਾਂ ਸਾਰਿਆਂ ਨੇ ਬਹੁਤ ਸਰਾਹੀ, ਉਹ ਤੋਂ ਫਿਰ ਉਤਸ਼ਾਹਿਤ ਹੋ ਗਈ ਕਿ ਵਾਕਈ ਮੈਂ ਮੇਰੇ 'ਚ ਲਿਖਣ ਦੀ ਕਲਾ ਹੈਗੀ ਹੈ ਜੀ।
ਜੀ, ਉਹ ਕਿਸ ਤਰ੍ਹਾਂ ਦੀ ਕਹਾਣੀ ਸੀ, ਮਤਲਬ ਜਿਹਨੂੰ ਤੁਹਾਨੂੰ ਸਨਮਾਨਿਤ ਵੀ ਕੀਤਾ ਉਹਨਾਂ ਨੇ, ਕੋਈ ਯਾਦ ਆ?
ਜੀ ਹਾਂਜੀ, ਮੇਰੇ ਕੋਲ ਫੋਟੋਆਂ ਪਈਆਂ ਉਹਨਾਂ ਦੀਆਂ, ਜਦੋਂ ਉਹ ਮੇਰੇ ਕਾਲਜ 'ਚ ਆਏ ਤੇ ਉਹਨਾਂ ਨੇ ਮੈਨੂੰ ਪ੍ਰਾਈਜ਼ ਦਿੱਤਾ। ਉਹ ਨਸ਼ਿਆਂ ਦੇ ਉੱਪਰ ਕਹਾਣੀ ਲਿਖੀ ਸੀ।
ਉਹ ਅੱਛਾ ਜੀ।
ਹਾਂਜੀ, ਨਸ਼ਿਆਂ ਦੇ ਉੱਪਰ ਕਹਾਣੀ ਸੀ, ਕਹਾਣੀ ਦਾ ਨਾਮ ਸੀ ਤੇ ਉਹ ਵੀ ਨਾ ਰਿਹਾ।
ਤੇ
ਉਹ ਇੱਕ ਮਾਂ ਦੀ ਸਟੋਰੀ ਸੀ ਜਿਹਦਾ ਯੰਗ ਉਮਰ 'ਚ ਅਹ, ਆਦਮੀ ਦੀ ਡੈਥ ਹੋ ਜਾਂਦੀ ਆ ਤੇ ਇੱਕੋ ਇੱਕ ਇਕਲੌਤਾ ਮੁੰਡਾ ਹੁੰਦਾ, ਨਸ਼ਿਆਂ 'ਚ ਲੱਗ ਜਾਂਦਾ ਤੇ ਐਂਡ ਤੇ ਉਹਦੀ ਵੀ ਡੈਥ ਹੋ ਜਾਂਦੀ ਹੈ।
ਇਹ ਬੜਾ ਦੁਖਾਂਤ ਇਸ ਚੀਜ਼ਾਂ ਦਾ ਰਿਹਾ ਆਪਣੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਵੀ ਨਸ਼ੇ ਦੇ ਨਾਲ ਜੋ ਮੌਤਾਂ ਮੌਤਾਂ ਹੁੰਦੀਆਂ ਨੇ, ਉਹ ਬੜਾ ਸੰਤਾਪ। ਚਲੋ ਉੱਨੀ ਸੌ ਚੁਰਾਸੀ ਦੇ ਵਿੱਚ ਬਾਕੀ ਹੋਰ ਵੀ ਆਪਾਂ ਕਿੰਨਾ ਜ਼ਿਆਦਾ ਸੰਤਾਪ ਝੱਲਿਆ ਹੈਗਾ, ਪਰ ਇਹ ਸੰਤਾਪ ਜਿਹੜਾ ਹੁਣ ਤੱਕ ਚੱਲੀ ਜਾ ਰਿਹਾ।
ਬਾਕੀ ਇਹ ਹੁਣ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਜਦੋਂ ਆਹ ਨਾਵਲ ਲਿਖਣੇ ਸ਼ੁਰੂ ਕੀਤੇ, ਤੁਸੀਂ ਕਿਸੇ ਤੋਂ ਪ੍ਰੇਰਿਤ ਵੀ ਹੋਏ?
ਅਸਲ ਦੇ ਵਿੱਚ ਜਿਹੜੀ ਇਹ ਮੇਰਾ ਨਾਵਲ ਆ ਗੰਧਲੇ ਰਿਸ਼ਤੇ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇਹ ਗੰਧਲੇ ਰਿਸ਼ਤੇ ਨਾਵਲ, ਇਹ ਆਪਣਾ ਨਵੰਬਰ ਦੀ ਪਹਿਲੀ ਵੀਕ ਨੂੰ ਆਇਆ, ਪਬਲਿਸ਼ ਹੋ ਕੇ ਬਾਹਰ ਆਇਆ।
ਜੀ ਜੀ।
ਇਹ ਇੱਕ ਰੀਅਲ ਬੇਸਡ ਸਟੋਰੀ ਆ, ਜੋ ਕਿ ਸੱਚੀ ਕਹਾਣੀ ਦੇ ਆਧਾਰ ਤੇ ਇਹ ਨਾਵਲ ਆ। ਪਚਾਨਵੇਂ ਪਰਸੈਂਟ ਇਹ ਨਾਵਲ ਜਿਹੜਾ ਆ ਹੂ ਬਹੂ ਮੈਂ ਉੱਦਾਂ ਹੀ ਲਿਖਿਆ ਜਿਸ ਤਰ੍ਹਾਂ ਇਹ ਸਟੋਰੀ ਸੀ। ਇੱਕ ਮੇਰੀ ਬਹੁਤ ਹੀ ਕਲੋਜ਼ ਦੋਸਤ ਆ, ਫਰੈਂਡ ਆ, ਉਹਦੀ ਇਹ ਕਹਾਣੀ ਸੀ, ਉਹਦੇ ਨਾਲ ਕੀ ਕੀ ਵਾਪਰਿਆ, ਕੀ ਕੀ ਹੋਇਆ, ਉਹਨੂੰ ਮੈਂ ਬਸ ਸ਼ਬਦਾਂ ਦੇ ਨਾਲ ਪੇਪਰ ਪੰਨੇ ਦੇ ਉੱਤੇ ਉਤਾਰਨ ਦੀ ਕੋਸ਼ਿਸ਼ ਕੀਤੀ, ਤੇ ਇਸ ਕਰਕੇ ਇਹ ਰੀਅਲ ਬੇਸਡ ਸਟੋਰੀ ਤੇ ਨਾਵਲ ਆਧਾਰਿਤ ਆ ਜੀ।
ਹਾਂਜੀ, ਤੇ ਇਹ ਨਾਵਲ, ਚਲੋ ਆਪਾਂ ਇਸ ਨਾਵਲ ਬਾਰੇ ਹੁਣ ਗੱਲ ਕਰਦੇ ਹਾਂ। ਜਿਵੇਂ ਇਹ ਨਾਵਲ ਤੁਸੀਂ ਕਦੋਂ ਕੁ ਲਿਖਣਾ ਸ਼ੁਰੂ ਕੀਤਾ? ਤੁਹਾਡੇ ਮਨ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਇਹ ਇੱਕ ਟਰੂ ਸਟੋਰੀ ਦੇ ਉੱਤੇ ਆਧਾਰਿਤ ਕਹਾਣੀ ਤੁਸੀਂ ਇਹ ਲਿਖੀ ਹੈਗੀ ਆ, ਇਹ ਤੁਹਾਨੂੰ ਕਦੋਂ ਤੋਂ ਤੁਸੀਂ ਇਸ ਚੀਜ਼ ਨੂੰ ਵਾਚਦੇ ਪਏ ਸੀਗੇ, ਇਹ ਤੁਸੀਂ ਦੇਖਦੇ ਪਏ ਸੀਗੇ ਵੀ ਆਹ ਚੀਜ਼ ਇੱਥੇ ਹੈਪਨ ਹੋ ਰਹੀ ਹੈ, ਜਾਂ ਇਸ ਚੀਜ਼ ਬਾਰੇ ਤੁਹਾਨੂੰ ਕਿਸੇ ਨੇ ਦੱਸਿਆ?
ਅਹ ਅਸਲ ਦੇ ਵਿੱਚ ਗੁਰਪ੍ਰੀਤ ਜੀ, ਜਿਹੜੀ ਇਹ ਮੇਰੇ ਨਾਵਲ ਦੀ ਸਟਾਰਟਿੰਗ ਦੀ ਸਟੋਰੀ ਆ, ਉਹ ਇੱਕ ਚਾਈਲਡ ਸੈਕਸ਼ੂਅਲ ਅਬਿਊਜ਼ ਤੋਂ ਸਟੋਰੀ ਸਟਾਰਟ ਹੁੰਦੀ ਹੈ, ਜੋ ਕਿ ਇੱਕ ਪੰਜ ਸਾਲ ਦੀ ਬੱਚੀ ਆ। ਮੋਸਟਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਆਪਾਂ, ਮੈਂ ਵੀ ਮਦਰ ਆ, ਆਪਾਂ ਜਦੋਂ ਆਪਣੇ ਨਿਆਣੇ ਨੂੰ ਕਿਸੇ ਤੋਂ ਅਗਾਹ ਕਰਨਾ ਹੁੰਦਾ, ਆਪਾਂ ਬਾਹਰੀ ਖਤਰਿਆਂ ਤੋਂ ਅਗਾਹ ਕਰਦੇ ਹਾਂ ਕਿ ਬੇਟਾ ਜਾਂ ਬੇਟੀ, ਬਾਹਰ ਤੁਸੀਂ ਸਾਵਧਾਨ ਰਹਿਣਾ, ਤੁਸੀਂ ਕਿਸੇ ਤੋਂ ਲੈ ਕੇ ਨਹੀਂ ਖਾਣਾ, ਕੋਈ ਅੰਕਲ ਜਾਂ ਆਂਟੀ, ਅੰਕਲ ਸਪੈਸ਼ਲੀ ਤੁਹਾਨੂੰ ਕੋਈ ਬੁਲਾਉਂਦਾ, ਰੋਂਗ ਟੱਚ ਕਰਦਾ, ਨੇੜੇ ਨਹੀਂ ਜਾਣਾ। ਪਰ ਆਪਾਂ ਬਹੁਤੀ ਵਾਰੀ ਇਹ ਦੱਸਣਾ ਭੁੱਲ ਜਾਂਦੇ ਹਾਂ ਕਿ ਜਿਹੜਾ ਇਹ ਖਤਰਾ ਹੁੰਦਾ ਆ ਕਿ ਬਹੁਤੀ ਵਾਰੀ ਫੈਮਿਲੀ ਦੇ ਅੰਦਰ ਵੀ ਹੁੰਦਾ ਆ। ਸੋ ਜਿਹੜਾ ਇਹ ਮੇਰਾ ਨਾਵਲ ਆ, ਇਹ ਪੰਜ ਸਾਲ ਦੀ ਇੱਕ ਬੱਚੀ ਦੀ ਸਟੋਰੀ ਆ ਕਿ ਜੋ ਕਿ ਉਹ ਉਹਦੇ ਗ੍ਰੈਂਡ ਡੈਡ ਦਾ ਇੱਕ ਬੈਸਟ ਫਰੈਂਡ ਆ, ਉਹ ਉਹਨੂੰ ਅਬਿਊਜ਼ ਕਰਨ ਦੀ ਕੋਸ਼ਿਸ਼ ਕਰਦਾ ਆ, ਪਰ ਪੰਜ ਛੇ ਸਾਲ ਦੀ ਬੱਚੀ ਦੱਸ ਹੀ ਨਹੀਂ ਪਾਉਂਦੀ। ਉਹਦੇ ਤੋਂ ਬਾਅਦ ਉਹਦੇ ਨਾਲ ਇਹ ਉਹਦੀ ਆਪਣੀ ਸਕੀ ਭੂਆ ਦਾ ਮੁੰਡਾ, ਜਦੋਂ ਉਹ ਬਾਰਾਂ ਸਾਲ ਦੀ ਹੁੰਦੀ ਆ, ਉਹ ਬੈਡ ਟੱਚ ਕਰਦਾ ਆ, ਉਹ ਵਿਚਾਰੀ ਫਿਰ ਨਹੀਂ ਦੱਸ ਪਾਉਂਦੀ। ਉਹ ਤੋਂ ਬਾਅਦ ਜਦੋਂ ਸੋਲਾਂ ਸਾਲ ਦੀ ਏਜ ਦੇ ਵਿੱਚ ਜਾਂਦੀ ਆ ਤੇ ਉਹਦਾ ਮਾਮਾ ਉਹ ਉਹਦੇ ਨਾਲ ਮੋਲੈਸਟ ਕਰਨ ਦੀ ਕੋਸ਼ਿਸ਼ ਕਰਦਾ ਆ। ਸੋ ਇਸ ਤਰ੍ਹਾਂ ਹੀ ਉਸ ਇੱਕ ਕੁੜੀ, ਪ- ਚੰਦ ਪੰਜ ਸਾਲ ਦੀ ਉਮਰ ਦੀ ਕੁੜੀ ਤੋਂ ਲੈ ਕੇ ਸਤਵੰਜਾ ਇਅਰ, ਜਦੋਂ ਉਹ ਸਤਵੰਜਾ ਸਾਲ ਦੀ ਹੋ ਜਾਂਦੀ ਹੈ, ਉਹਦੀ ਜਰਨੀ ਆ ਕਿ ਉਹ ਕਿਸ ਤਰ੍ਹਾਂ ਵੱਖਰੇ ਵੱਖਰੇ ਪੜਾਵਾਂ ਤੋਂ ਗੁਜ਼ਰਦੀ ਹੋਈ, ਉਹਦੇ ਤੇ ਮੈਂਟਲ ਹੈਲਥ ਤੇ ਕਿੰਨਾ ਅਸਰ ਪੈਂਦਾ ਇਹਨਾਂ ਘਟਨਾਵਾਂ ਦਾ, ਫਿਰ ਗਾਂਹ ਜਾ ਕੇ ਉਹਦੇ ਹਸਬੈਂਡ ਦੇ ਨਾਲ ਉਹਦੇ ਨਾਲ ਕੀ ਕੀ ਕੀਤਾ ਜਾਂਦਾ ਆ, ਤੇ ਇਹ ਇਸ ਤਰ੍ਹਾਂ ਹੀ ਉਸ ਬੇਸਡ ਸਟੋਰੀ ਦੇ ਉੱਤੇ ਆਧਾਰਿਤ ਹੈ ਜੀ।
ਇਹ ਚੀਜ਼ਾਂ ਤੁਸੀਂ ਦੇਖੀਆਂ ਕਿਤੇ ਕਿ ਜਾਂ ਤੁਸੀਂ ਮਤਲਬ ਇਸ ਚੀਜ਼ ਬਾਰੇ ਕਿਸੇ ਨੇ ਦੱਸਿਆ ਸੀਗਾ ਵੀ ਆਹ ਚੀਜ਼ਾਂ ਹੋ ਰਹੀਆਂ ਨੇ, ਜਾਂ ਜਿਹੜੇ ਤੁਸੀਂ ਜਿਵੇਂ ਟਰੂ ਸਟੋਰੀ ਦੀ ਗੱਲ ਕਰਦੇ ਹੋ ਵੀ ਇਹ ਟਰੂ ਸਟੋਰੀ ਦੇ ਉੱਤੇ ਆਧਾਰਿਤ ਹੈਗਾ, ਤੇ ਇਹ ਤੁਸੀਂ ਆਪ ਦੇਖਿਆ, ਮਤਲਬ ਜਿਵੇਂ ਅੱਖੀ ਡਿੱਠੇ ਦੀ ਆਪਾਂ ਗੱਲ ਕਰਦੇ ਹਾਂ, ਉਸ ਤਰ੍ਹਾਂ ਦਾ ਸੀਗਾ ਇਹ?
ਜੀ ਗੁਰਪ੍ਰੀਤ।
ਜੀ ਬਿਲਕੁਲ, ਕਿਉਂਕਿ ਜਿੱਦਾਂ ਮੈਂ ਗੱਲ ਕਰਦੀ ਕਿ ਮੇਰੀ ਬਹੁਤ ਹੀ ਕਰੀਬੀ ਦੋਸਤ ਦੀ ਇਹ ਕਹਾਣੀ ਆ, ਇਹ ਉਹਦੇ ਹੱਡ ਬੀਤੀ ਸਟੋਰੀ ਆ। ਤੇ ਓਬਵੀਅਸਲੀ ਜਦੋਂ ਤੁਸੀਂ ਹੱਡ ਬੀਤੀ ਸਟੋਰੀ ਨੂੰ ਲਿਖਦੇ ਆ, ਚਾਹੇ ਨਾਵਲ ਦੇ ਰੂਪ 'ਚ ਲਿਖਦੇ ਆ, ਚਾਹੇ ਕਹਾਣੀ ਦੇ ਰੂਪ 'ਚ ਲਿਖਦੇ ਆ, ਤੇ ਇੱਕ ਲੇਖਕ ਹੋਣ ਦੇ ਨਾਤੇ ਤੁਸੀਂ ਤੁਹਾਡਾ ਇਹ ਫਰਜ਼ ਬਣਦਾ ਆ ਕਿ ਜਿਹਦੀ ਇਹ ਸਟੋਰੀ ਲਿਖ ਰਹੇ ਆ ਉਹਦੇ ਨਾਲ ਇਨਸਾਫ ਕੀਤਾ ਜਾਵੇ। ਸੋ ਇਸ ਕਰਕੇ ਮੈਂ ਇਸ ਨਾਵਲ ਨੂੰ, ਇਸ ਕਹਾਣੀ ਨੂੰ ਇਸ ਤਰੀਕੇ ਨਾਲ ਲਿਖਿਆ ਕਿ ਮੈਂ ਆਪਣੀ ਦੋਸਤ ਨਾਲ ਪੂਰਾ ਪੂਰਾ ਇਨਸਾਫ ਕਰ ਸਕਾਂ।
ਜੀ।
ਇਸ ਨਾਵਲ ਦੇ ਵਿੱਚ ਲਿਖਿਆ ਐਵਰੀ ਸਿੰਗਲ ਲਫ਼ਜ਼ ਹੂ ਬਹੂ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੇ ਨਾਲ ਹੈਪਨ ਹੋਇਆ।
ਉੱਥੇ ਉਹਨਾਂ ਨਾਲ ਉਹਨਾਂ ਨਾਲ ਵਾਪਰਿਆ। ਹੁਣ ਤੁਸੀਂ ਇਹ ਜਿਹੜੀ ਸਟੋਰੀ ਆ ਉਹ ਉਸ ਕੁੜੀ ਨਾਲ ਸੰਬੰਧਿਤ ਆ, ਬੱਚੇ ਨਾਲ ਸੰਬੰਧਿਤ ਆ, ਜਿਨ੍ਹਾਂ ਨੂੰ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਤੁਸੀਂ ਦੱਸਿਆ ਇਸ ਨਾਵਲ ਦੇ ਵਿੱਚ ਵੀ ਬਲੀਵ ਨਹੀਂ ਆਪਾਂ ਕਰ ਸਕਦੇ ਹੈਗੇ।
ਜੀ।
ਜਿਵੇਂ ਆਪਾਂ ਨਾਰਮਲੀ ਇਹ ਹੁੰਦਾ ਵੀ ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਵੀ ਬਾਹਰੋਂ ਤੁਸੀਂ ਜਿਹੜੇ ਲੋਕ ਹੈਗੇ ਨੇ ਉਹ ਉਹਨਾਂ ਤੋਂ ਬਚਾਅ ਕਿਵੇਂ ਆਪਾਂ ਆਪਣੇ ਬੱਚਿਆਂ ਦਾ ਕਰ ਸਕਦੇ ਹਾਂ, ਮੁੰਡਾ ਚਾਹੇ ਕੁੜੀ ਆ। ਪਰ ਜੇ ਉਹ ਹੀ ਚੀਜ਼ ਆਪਣੇ ਘਰ ਦੇ ਵਿੱਚ ਵਾਪਰਦੀ ਹੋਵੇ ਤੇ ਆਪਣਾ ਬਿਲਕੁਲ ਉਸ ਚੀਜ਼ ਉਸ ਚੀਜ਼ ਵੱਲ ਧਿਆਨ ਹੀ ਨਹੀਂ ਜਾਂਦਾ, ਕਿਉਂਕਿ ਆਪਾਂ ਉਹ ਚੀਜ਼ ਨੂੰ ਬਲੀਵ ਨਹੀਂ ਕਰ ਸਕਦੇ ਵੀ ਆਪਣੇ ਘਰ ਦੇ ਵਿੱਚ ਵੀ ਕੋਈ ਐਵੇਂ ਦੀ ਘਟਨਾ ਵਾਪਰ ਸਕਦੀ ਆ। ਤੇ ਇਸ ਨਾਟਕ ਦੇ ਵਿੱਚ ਜਿਹੜੇ ਤੁਸੀਂ ਆਹ ਸਾਰੀ ਚੀਜ਼ਾਂ ਦੱਸੀਆਂ ਹੈਗੀਆਂ ਨੇ ਤੇ ਅਵੇਅਰ ਹੋਣ ਬਾਰੇ ਤੁਸੀਂ ਮਤਲਬ ਉਹ ਵੀ ਪਾਠਕਾਂ ਨੂੰ ਕੁਛ ਮਤਲਬ ਉਹਦੇ ਬਾਰੇ ਦੱਸੋ ਵੀ ਆਪਾਂ ਇਹਨਾਂ ਨੂੰ ਕਿਵੇਂ ਅਵੇਅਰ ਕਰ ਸਕਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਇਹ ਚਲੋ ਘਰ ਘਰ ਦੀ ਕਹਾਣੀ ਤਾਂ ਨਹੀਂ ਹੈਗੀ, ਬਟ ਮੋਸਟਲੀ ਜਿਹੜੀ ਹੈਗੀ ਆ ਇਹ ਆਪਣੇ ਵਾਪਰਦੇ ਨੇ ਚੀਜ਼ਾਂ ਇਹ।
ਜੀ ਗੁਰਪ੍ਰੀਤ ਜੀ, ਮੈਂ ਇੱਥੇ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਣੀ ਪੰਜਾਬੀ ਪੇਰੈਂਟਸ ਦੀ ਇਹ ਕਮਜ਼ੋਰੀ ਰਹੀ ਆ ਕਿ ਆਪਾਂ ਆਪਣੇ ਨਿਆਣਿਆਂ ਨੂੰ ਓਨਾ ਕੰਫਰਟ ਲੈਵਲ ਨਹੀਂ ਦੇ ਪਾਉਂਦੇ ਕਿ ਜੇ ਆਪਣੇ ਬੱਚੇ ਦੇ ਨਾਲ ਕੋਈ ਆਪਣਾ ਫੈਮਿਲੀ ਮੈਂਬਰ ਗਲਤ ਕਰ ਰਿਹਾ ਆ ਤੇ ਉਹ ਬੱਚਾ ਆਪਾਂ ਨੂੰ ਆ ਕੇ ਦੱਸ ਸਕੇ। ਇਸ ਨਾਵਲ ਦੀ ਜੋ ਨਾਇਕਾ ਆ, ਮੇਨ ਪਾਤਰ ਆ ਕੈਲਾਸ਼, ਸੇਮ ਚੀਜ਼ ਉਹਦੇ ਨਾਲ ਹੋਈ। ਉਹਦੇ ਨਾਲ ਉਹਦੇ ਆਪਣੇ ਗ੍ਰੈਂਡਡੈਡ ਦੇ ਬੈਸਟ ਫਰੈਂਡ ਨੇ ਮੋਲੈਸਟ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਆਪਣੇ ਭੂਆ ਦੇ ਮੁੰਡੇ ਨੇ ਕੀਤੀ, ਉਹਦੇ ਆਪਣੇ ਮਾਮੇ ਨੇ ਕੀਤੀ, ਪਰ ਉਹ ਬੱਚੀ ਦੱਸ ਹੀ ਨਹੀਂ ਪਾਈ। ਉਹਦਾ ਕਾਰਨ ਕਿਤੇ ਨਾ ਕਿਤੇ ਇਹ ਹੁੰਦਾ ਆ ਕਿ ਆਪਾਂ ਆਪਣੇ ਨਿਆਣੇ ਨੂੰ ਇੰਨਾ ਕੰਫਰਟ ਲੈਵਲ ਨਹੀਂ ਦੇ ਸਕਦੇ। ਆਪਾਂ ਉਹਨੂੰ ਇਹ ਦੱਸਦੇ ਰਹਿੰਦੇ ਬਾਹਰੋਂ ਐਂ ਕਰੀ, ਬਾਹਰੋਂ ਐਂ ਕਰੀ। ਪਰ ਮੈਂ ਇਹ ਤੁਹਾਡੇ ਇਸ ਚੈਨਲ ਦੇ ਮਾਧਿਅਮ ਦੇ ਜ਼ਰੀਏ ਜ਼ਰੂਰ ਕਹਿਣਾ ਚਾਹੂੰਗੀ ਕਿ ਆਪਾਂ ਚਾਹੇ ਪੰਜਾਬੀ ਪੇਰੈਂਟਸ ਹੋਈਏ ਜਾਂ ਹੋਰ ਕਮਿਊਨਿਟੀ ਨੂੰ ਵੀ ਬਿਲੋਂਗ ਕਰਦੇ ਹੋਈਏ, ਆਪਣੇ ਬੱਚੇ ਨੂੰ ਇੰਨਾ ਕੰਫਰਟ ਲੈਵਲ ਜ਼ਰੂਰ ਦੱਸੋ ਦਿਓ ਕਿ ਜੇ ਉਹਦੇ ਨਾਲ ਇਸ ਤਰ੍ਹਾਂ ਦਾ ਕੁਛ ਗਲਤ ਹੋ ਰਿਹਾ, ਉਹ ਤੁਹਾਨੂੰ ਆ ਕੇ ਦੱਸ ਸਕੇ ਕਿ ਮਾਂ ਮੈਨੂੰ ਮੇਰੇ ਮਾਮੇ ਨੇ ਏਦਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂ ਮੇਰੇ ਭੂਆ ਦੇ ਮੁੰਡੇ ਨੇ, ਮੇਰੇ ਕਜ਼ਨ ਨੇ, ਤੇ ਤੁਸੀਂ ਇੰਨੀ ਹਿੰਮਤ ਰੱਖ ਸਕੋ ਕਿ ਤੁਸੀਂ ਬੱਚੇ ਨੂੰ ਸੁਣੋ। ਆਪਣੀ ਇਹ ਕਮਜ਼ੋਰੀ ਰਹੀ ਹੈ ਕਿ ਬਹੁਤੀ ਵਾਰੀ ਜਦੋਂ ਆਪਣੇ ਪੰਜਾਬੀ ਫੈਮਲੀਆਂ ਦੇ ਵਿੱਚ ਬੱਚੇ ਆਪਣੇ ਮਾਪੇ ਨੂੰ ਦੱਸਣ ਦੀ ਕੋਸ਼ਿਸ਼ ਵੀ ਕਰਦੇ ਆ, ਉਹ ਸੁਣਦੇ ਨਹੀਂ, ਉਹ ਬਲੀਵ ਨਹੀਂ ਕਰਦੇ। ਹੁਣ ਛੇ ਸਾਲ ਦੀ ਬੱਚੀ ਜੇ ਦੱਸਣ ਦੀ ਕੋਸ਼ਿਸ਼ ਵੀ ਕਰਦੀ, ਉਹਨੂੰ ਇਹ ਕਿਹਾ ਜਾਣਾ ਸੀ ਤੂੰ ਚੁੱਪ ਰਹਿ, ਤੈਨੂੰ ਗਲਤਫਹਿਮੀ ਹੋਈ ਆ, ਅੰਕਲ ਏਦਾਂ ਨਹੀਂ ਕਹਿ ਸਕਦਾ। ਸੋ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਰਿਕੁਐਸਟ ਕਰਦੀ ਹਾਂ ਕਿ ਜ਼ਰੂਰ ਆਪਣੇ ਬੱਚਿਆਂ ਨੂੰ ਇੱਕ ਇਹੋ ਜਿਹਾ ਮਾਹੌਲ ਦਿਓ, ਇਹੋ ਜਿਹਾ ਕੰਫਰਟ ਲੈਵਲ ਦਿਓ ਕਿ ਜੇ ਬੱਚਾ ਇਹੋ ਜਿਹੀ ਕੋਈ ਮਾਨਸਿਕ ਸਥਿਤੀ ਤੋਂ ਗੁਜ਼ਰ ਰਿਹਾ ਆ, ਉਹਦੇ ਨਾਲ ਕੋਈ ਗਲਤ ਕਰ ਰਿਹਾ ਆ, ਉਹ ਤੁਹਾਨੂੰ ਆ ਕੇ ਦੱਸ ਸਕੇ ਤੇ ਤੁਸੀਂ ਉਹਦੀ ਗੱਲ ਸੁਣ ਸਕੋ। ਇਹ ਬਹੁਤ ਜ਼ਰੂਰੀ ਆ ਜੀ ਆਪਣੀ ਕਮਿਊਨਿਟੀ ਲਈ।
ਬਾਕੀ ਸੈਕਿੰਡ ਜਿਹੜਾ ਹੁਣ ਇਸ ਨਾਵਲ ਦੇ ਵਿੱਚੋਂ ਹੋਰ ਪ੍ਰਸ਼ਨ ਵੀ ਪੈਦਾ ਹੁੰਦੇ ਨੇ ਤੇ ਲੋਕੀ ਅਵੇਅਰ ਵੀ ਹੁੰਦੇ ਨੇ, ਉਹ ਉਸ ਸਮੇਂ ਉਸ ਬੱਚੇ ਦੀ ਕੀ ਮਾਨਸਿਕ ਦਸ਼ਾ ਜਿਹੜੀ ਤੁਸੀਂ ਦਰਸਾਈ ਹੈ ਇਸ ਨਾਵਲ ਦੇ ਵਿੱਚ, ਜਦੋਂ ਕਿ ਉਹਨੂੰ ਜਿਵੇਂ ਆਪਾਂ ਤੁਸੀਂ ਇਹ ਦੱਸਿਆ ਵੀ ਆਪਾਂ ਇੱਕ ਤਾਂ ਹੁੰਦਾ ਗੁੱਡ ਟੱਚ, ਇੱਕ ਹੁੰਦਾ ਬੈਡ ਟੱਚ, ਵੀ ਇਹ ਆਪਾਂ ਆਪਣੇ ਬੱਚਿਆਂ ਨੂੰ ਮੋਸਟਲੀ ਦੱਸਦੇ ਨਹੀਂ, ਪਰ ਇਹ ਹੁਣ ਅੱਜ ਕੱਲ੍ਹ ਇਹ ਸਮਾਂ ਆ ਗਿਆ ਜਿਹੜਾ ਕਿ ਹੁਣ ਘਰ ਘਰ ਦੇ ਵਿੱਚ ਇਹ ਦੱਸਣਾ ਸ਼ੁਰੂ ਕਰ ਦਿੱਤਾ ਗਿਆ ਵੀ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ, ਵੀ ਗੁੱਡ ਟੱਚ ਕੀ ਹੈ ਤੇ ਬੈਡ ਟੱਚ ਕੀ ਹੈ। ਇਹ ਸਕੂਲਾਂ ਦੇ ਵਿੱਚ ਵੀ, ਇੱਥੇ ਆਪਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਇੱਥੇ ਸਕੂਲਾਂ ਦੇ ਵਿੱਚ ਵੀ ਟੀਚਰਾਂ ਦੁਆਰਾ ਦੱਸਿਆ ਜਾਂਦਾ good touch, bad touch. But ਜਦੋਂ ਆਹ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੁੰਦੀਆਂ ਨੇ ਤੇ ਆਪਣੇ ਖਾਸ ਰਿਸ਼ਤੇਦਾਰਾਂ ਦੇ ਨਾਲ ਦੁਆਰਾ ਕੀਤੀਆਂ ਜਾਂਦੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹ ਸਮਝਣ ਦੇ ਵਿੱਚ ਹੀ ਬੜਾ ਟਾਈਮ ਲੱਗ ਜਾਂਦਾ ਵੀ ਇਹ ਅਸੀਂ ਇਹਨੂੰ ਗੁੱਡ ਟੱਚ ਸਮਝੀਏ ਜਾਂ ਇਸੇ ਇਸ ਨੂੰ ਬੈਡ ਟੱਚ ਸਮਝੀਏ।
ਜੀ। ਜੀ।
ਉਸ ਚੀਜ਼ ਬਾਰੇ ਜਿਹੜੀ ਮਨੋਦਸ਼ਾ, ਚਲੋ ਆਪਾਂ ਨਾਵਲ ਦੇ ਵਿੱਚ ਆਉਂਦੇ ਹਾਂ, ਉਸ ਸਮੇਂ ਬੱਚੇ ਦੀ ਕੀ ਮਨੋਦਸ਼ਾ ਤੁਸੀਂ ਬਿਰਤਾਂਤ ਦੇ ਵਿੱਚ ਕੀਤਾ, ਕੀ ਸੋਚਦਾ ਸੀ ਬੱਚਾ ਜਦੋਂ ਉਹ ਸਭ ਤੋਂ ਪਹਿਲਾਂ ਉਸ ਉਹਦੀ ਇਹ ਸ਼ੁਰੂਆਤ ਹੋਈ?
ਜੀ ਬਿਲਕੁਲ, ਇਹ ਜਿਸ ਤਰ੍ਹਾਂ ਹੁਣ ਛੇ ਸਾਲ ਦੀ ਬੱਚੀ ਆ, ਉਹਨੂੰ ਤਾਂ ਸਮਝ ਹੀ ਨਹੀਂ ਆਉਣੀ ਕਿ ਮੇਰੇ ਨਾਲ ਕੀ ਹੋ ਰਿਹਾ ਆ, ਕਿ ਗੁੱਡ ਟੱਚ ਕੀ ਆ, ਬੈਡ ਟੱਚ ਕੀ ਆ।
ਜੀ।
ਉਹਦੀ ਮਨੋਦਸ਼ਾ ਏਦਾਂ ਦੀ ਹੋ ਜਾਂਦੀ ਆ ਕਿ ਉਹ ਅੰਦਰ ਵੜਨ ਤੋਂ ਡਰਦੀ ਆ, ਉਹ ਆਪਣੇ ਸਕੇ ਭਰਾਵਾਂ ਤੋਂ ਡਰਨ ਲੱਗ ਜਾਂਦੀ ਆ। ਉਹਨੂੰ ਉਹਨੂੰ ਇਸ ਇਸ ਕਿਤਾਬ ਦੇ ਵਿੱਚ ਜੋ ਵਿਲਨ ਆ ਲਾਲਾ ਭਜਨ ਦਾਸ, ਉਹਨੂੰ ਇਸ ਤਰ੍ਹਾਂ ਲੱਗਦਾ ਕਿ ਉਹ ਮੈਨੂੰ ਹਰ ਪਾਸੇ ਦੇਖ ਰਿਹਾ ਆ। ਜੋ ਉਸਦੀ ਭੂਆ ਦਾ, ਸਕੀ ਭੂਆ ਦਾ ਮੁੰਡਾ ਉਹਨੂੰ ਰੋਂਗ ਟੱਚ ਕਰਦਾ ਆ, ਉਹ ਤੋਂ ਬਾਅਦ ਉਹ ਇੰਨਾ ਡਰ ਜਾਂਦੀ ਕਿ ਆਪਣੇ ਭਰਾਵਾਂ ਨਾਲ ਖੇਡਣਾ ਬੰਦ ਕਰ ਦਿੰਦੀ ਆ। ਉਹਨੂੰ ਇਹ ਲੱਗਦਾ ਕਿ ਮੇਰੇ ਭਰਾ ਵੀ ਏਦਾਂ ਹੀ ਕਰਨਗੇ। ਸੋ ਮੇਰੇ ਹਿਸਾਬ ਦੇ ਨਾਲ ਉਹ ਜਦੋਂ ਸਤਵੰਜਾ ਈਅਰ ਤੱਕ ਦੀ ਉਮਰ ਤੇ ਪਹੁੰਚ ਜਾਂਦੀ ਆ ਤੇ ਇਹ ਜਰਨੀ ਚਾਈਲਡ ਮੋਲੈਸਟ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਉਹਦੇ ਨਾਲ ਜੋ ਜੋ ਵੀ ਹੋਇਆ, ਉਹਦੇ ਮੈਂਟਲੀ ਹੈਲਥ ਤੇ ਇੰਨਾ ਇਫੈਕਟ ਪਾ ਦਿੰਦਾ ਆ ਕਿ ਉਹ ਬੱਚੀ ਵੱਧਦੀ ਵੱਧਦੀ ਲੰਬੀ ਉਮਰ ਤੇ ਜਾਂਦੀ, ਸਤਵੰਜਾ ਈਅਰ ਤੱਕ ਜਾਂਦੀ ਵੀ ਉਹ ਸਾਰਾ ਕੁਛ ਉਹਦੇ ਨਾਲ ਹੀ ਜਾਂਦਾ, ਉਹ ਮੈਂਟਲੀ ਸਟਰੋਂਗ ਹੀ ਨਹੀਂ ਬਣ ਪਾਉਂਦੀ।
ਉਹ ਜੀ।
ਤੇ ਜੋ ਕਿ ਓਬਵੀਅਸਲੀ ਇਹ ਰੀਅਲ ਬੇਸਡ ਸਟੋਰੀ ਹੈ ਤੇ ਵਾਕਿਆ ਹੀ ਏਦਾਂ ਹੋਇਆ। ਪਰ ਗੱਲ ਇਹ ਆ ਕਿ ਮੈਂ ਤੁਹਾਨੂੰ ਦੱਸਦੀ ਹਾਂ ਗੁਰਪ੍ਰੀਤ ਜੀ, ਇੱਥੇ ਇੱਕ ਹੋਰ ਗੱਲ, ਇਹ ਨਾਵਲ ਨਿਕਲਣ ਤੋਂ ਬਾਅਦ, ਇਹ ਨਵੰਬਰ ਦੀ ਪਹਿਲੀ ਵੀਕ 'ਚ ਨਾਵਲ ਨਿਕਲਿਆ।
ਜੀ।
ਉਹਦੇ ਨਿਕਲਣ ਤੋਂ ਬਾਅਦ ਉਸ ਵੇਲੇ ਮੈਨੂੰ ਸਿਰਫ ਇਹ ਸੀ ਕਿ ਮੈਂ ਆਪਣੀ ਇੱਕ ਦੋਸਤ ਨੂੰ ਆਪਣੇ ਵੱਲੋਂ ਇੱਕ ਤੋਹਫਾ ਦੇ ਰਹੀ ਹਾਂ। ਮੈਂ ਜਸਟ ਦੋ ਸੌ ਬੁੱਕਾਂ ਪ੍ਰਿੰਟ ਕਰਵਾਈਆਂ ਸੀ ਕਿ ਮੈਂ ਉਹਨੂੰ ਇੱਕ ਦੇਣਾ ਸੀ ਕਿ ਆਹ ਉਹਦੀ ਸਟੋਰੀ ਆ ਤੇ ਮੇਰੇ ਵੱਲੋਂ ਉਹਨੂੰ ਇਹ ਇੱਕ ਗਿਫਟ ਆ।
ਜੀ। ਜੀ। ਗਿਫਟ ਹੋ ਗਿਆ, ਹਾਂਜੀ।
ਜੀ, ਪਰ ਇਹ ਕਿਤਾਬ ਇੰਨੀ ਲੋਕਾਂ ਨੇ ਪਸੰਦ ਕੀਤੀ ਕਿ ਤੁਸੀਂ ਦੇਖ ਲਓ ਕਿ ਨਵੰਬਰ ਦੀ ਫਸਟ ਵੀਕ 'ਚ ਇਹ ਬਾਹਰ ਆਇਆ ਤੇ ਹੁਣ ਆਪਣੇ ਮਾਰਚ ਚੱਲ ਰਿਹਾ ਹੈ ਤੇ ਮੇਰੇ ਖਿਆਲ ਨਾਲ ਹਾਲੇ ਚਾਰ ਕੁ ਮਹੀਨੇ ਹੀ ਹੋਏ ਆ।
ਹਾਂ। ਜੀ। ਜੀ।
ਤੇ ਇਹ ਦੇਖ ਲਓ ਤੁਸੀਂ ਕਿ ਇਹ ਨੀਅਰਲੀ ਚਾਰ ਹਜ਼ਾਰ ਬੁੱਕ ਸੋਲਡ ਹੋ ਗਈ। ਤੇ ਤੁਸੀਂ ਬਲੀਵ ਨਹੀਂ ਕਰਨਾ, ਮੈਂ ਇੰਸਟਾਗ੍ਰਾਮ ਤੇ ਵੀ ਆ, ਗੰਧਲੇ ਰਿਸ਼ਤੇ ਨਾਂ ਦੇ ਉੱਤੇ ਇੰਸਟਾਗ੍ਰਾਮ ਆ ਮੇਰਾ, ਉਹ ਤੋਂ ਬਿਨਾਂ ਫੇਸਬੁੱਕ ਵੀ ਆ ਮੇਰੀ।
ਵੈਰੀ ਗੁੱਡ ਜੀ। ਹਾਂਜੀ। ਜੀ।
ਮੈਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਇੰਨੇ ਮੈਸੇਜ ਯੰਗ ਕੁੜੀਆਂ ਦੇ ਆਉਂਦੇ ਆ ਕਿ ਬਹੁਤ ਸਾਰੀਆਂ, ਮੇਰਾ WhatsApp ਤੇ ਵੀ ਮੈਸੇਜ ਆਏ ਆ ਤੇ ਕੁੜੀਆਂ ਰੋ ਕੇ ਇਹ ਗੱਲ ਕਹਿੰਦੀਆਂ ਆ ਕਿ ਦੀਦੀ, ਅਸੀਂ ਜਦੋਂ ਇਹ ਨਾਵਲ ਪੜ੍ਹਿਆ, ਸਾਨੂੰ ਇਹ।
ਜੀ।
ਮਹਿਸੂਸ ਹੋਇਆ ਕਿ ਸਾਡੀ ਆਪਣੀ ਸਟੋਰੀ ਆ, ਆਪਣੀ ਸਟੋਰੀ ਆ, ਸਾਡੇ ਨਾਲ ਵੀ ਏਦਾਂ ਹੋਇਆ, ਪਰ ਅਸੀਂ ਅੱਜ ਤੱਕ ਆਪਣੇ ਮਾਂ ਪਿਓ ਨੂੰ ਦੱਸੇ ਹੀ ਨਹੀਂ ਪਾਏ।
ਉਹ ਜੀ।
ਸੋ ਮੈਂ ਉਸ ਤੋਂ ਬਾਅਦ ਜਦੋਂ ਇਹੋ ਜਿਹੇ ਮੈਸੇਜ ਆਉਂਦੇ ਆ, ਫੋਨ ਕਾਲਾਂ ਆਉਂਦੀਆਂ ਆ, ਤਾਂ ਮੈਂ ਫਿਰ ਫੀਲ ਕਰਦੀ ਹਾਂ ਕਿ ਇਕੱਲੀ ਇੱਕ ਇਸ ਗੰਧਲੇ ਰਿਸ਼ਤੇ ਨਾਵਲ ਦੀ ਪਾਤਰ ਕੈਲਾਸ਼ ਹੀ ਨਹੀਂ ਆ, ਇਸ ਚੀਜ਼ ਦਾ ਸ਼ਿਕਾਰ ਪਤਾ ਨਹੀਂ ਹੋਰ ਕਿੰਨੀਆਂ ਕੁ ਧੀਆਂ ਆ, ਕਿੰਨੀਆਂ ਕੁ ਫੈਮਲੀਆਂ ਦੇ ਵਿੱਚ ਇਹੋ ਜਿਹਾ ਹੋਇਆ ਕਿ ਉਹਨਾਂ ਦੇ ਆਪਣੇ ਫੈਮਿਲੀ ਮੈਂਬਰਾਂ ਨੇ ਏਦਾਂ ਕੀਤਾ। ਮੈਂ ਇਹ ਨਹੀਂ ਕਹਿੰਦੀ ਸਾਰੇ ਰਿਸ਼ਤੇ ਗੰਧਲੇ ਹੁੰਦੇ ਆ, ਪਰ ਜੀ ਬਹੁਤ ਸਾਰੇ ਹਾਲਾਤਾਂ ਦੇ ਵਿੱਚ ਆਪਾਂ ਹਰੇਕ ਘਰ ਦੇ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਇਹੋ ਜਿਹਾ ਰੋਂਗ ਹੁੰਦਾ ਆ ਕਿ ਬੱਚੇ ਦੱਸ ਨਹੀਂ ਪਾਉਂਦੇ ਤੇ ਪੇਰੈਂਟਸ ਉਸ ਚੀਜ਼ ਨੂੰ ਸਮਾਜੀ ਡਰ ਕਰਕੇ ਕਹਿ ਲਓ ਜਾਂ ਰਿਸ਼ਤਿਆਂ ਦੀ ਇੱਕ ਜ- ਜੰਜਾਲ ਦੀ ਖਾਤਰ ਕਹਿ ਲਓ, ਉਹ ਉਹ ਐਕਸੈਪਟ ਨਹੀਂ ਕਰਦੇ, ਬੱਚੇ ਨੂੰ ਚੁੱਪ ਕਰਾ ਦਿੰਦੇ ਆ ਜਾਂ ਉਹ ਇਹ ਸੋਚਦੇ ਆ ਕਿ ਨਹੀਂ, ਬੱਚਾ ਰੋਂਗ ਕਹਿ ਰਿਹਾ, ਏਦਾਂ ਹੋ ਹੀ ਨਹੀਂ ਸਕਦਾ।
ਸ- ਸਾਰੇ ਬਿਲਕੁਲ। ਜੀ। ਜੀ। ਬਿਲਕੁਲ।
ਇੱਕ ਮਾਂ ਆਪਣੇ ਬੱਚੇ, ਜਦੋਂ ਇੱਕ ਮਾਂ ਤੇ ਉਸਦੀ ਧੀ ਆਰੋਪ ਲਾਊਗੀ ਕਿ ਮਾਂ, ਮਾਮੇ ਨੇ ਮੇਰੇ ਨਾਲ ਏਦਾਂ ਕਰਨ ਦੀ ਕੋਸ਼ਿਸ਼ ਕੀਤੀ, ਮਾਂ ਕਦੀ ਵੀ ਨਹੀਂ ਮੰਨੂਗੀ। ਉਹ ਸੋਚ ਹੀ ਨਹੀਂ ਸਕਦੀ ਕਿ ਮੇਰਾ ਆਪਣਾ ਭਰਾ ਵੀ ਮੇਰੀ ਬੱਚੀ ਨਾਲ ਏਦਾਂ ਕਰੂਗਾ। ਸੋ ਆਪਣੀ ਕਿਤੇ ਨਾ ਕਿਤੇ ਇਹ ਕਮਿਊਨਿਟੀ ਦੀ ਤਰਾਸਦੀ ਆ ਕਿ ਆਪਾਂ ਬੱਚੇ ਤੇ ਵਿਸ਼ਵਾਸ ਨਹੀਂ ਕਰਦੇ।
ਅ, ਜੀ ਬਿਲਕੁਲ, ਇਹ ਜਿਵੇਂ ਆਪਾਂ ਪਹਿਲਾਂ ਦੱਸਿਆ ਵੀ ਸਭ ਤੋਂ ਪਹਿਲਾਂ ਤਾਂ ਉਹ ਪਛਾਣ ਦੇ ਵਿੱਚ ਹੀ ਨਹੀਂ ਉਹਨਾਂ ਨੂੰ ਬੱਚਿਆਂ ਨੂੰ ਆਉਂਦਾ ਵੀ ਇਹ ਗੁੱਡ ਟੱਚ ਆ ਜਾਂ ਬੈਡ ਬੈਡ ਟੱਚ ਆ, ਤਾਂ ਉਸ ਤੋਂ ਬਾਅਦ ਜਿਵੇਂ ਐਵੇਂ ਦੀਆਂ ਘਟਨਾਵਾਂ ਉਹਨਾਂ ਨੂੰ ਹੋ ਜਾਂਦੀਆਂ ਨੇ, ਮਾਨਸਿਕ ਪਰੇਸ਼ਾਨੀ ਤੇ ਬੱਚੇ ਦਾ ਜਿਹੜਾ ਅ, ਉਹਨੇ ਵਧਣਾ ਫੁੱਲਣਾ ਹੁੰਦਾ ਆ, ਉਹਨੇ ਗਰੋਥ ਕਰਨੀ ਹੁੰਦੀ ਆ, ਸਮਾਜ ਨੂੰ ਸਮਾਜ ਵਾਸਤੇ ਕੁਝ ਕਰਨਾ ਹੁੰਦਾ, ਉਹ ਸਾਰੀਆਂ ਚੀਜ਼ਾਂ ਉਹ ਦੱਬ ਕੇ ਰਹਿ ਜਾਂਦੀਆਂ। ਤੇ ਐਵੇਂ ਦੀਆਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਔਰਤਾਂ ਜਾਂ ਕੁੜੀਆਂ ਹੋਣਗੀਆਂ ਜਿਹੜੀਆਂ ਕਿ ਇਸ ਕੰਡੀਸ਼ਨ ਦੇ ਵਿੱਚੋਂ ਨਿਕਲ ਕੇ ਗਈਆਂ ਨੇ ਤੇ ਜਿਨ੍ਹਾਂ ਨੇ ਤੁਹਾਨੂੰ ਅਪਰੋਚ ਕੀਤੀ, ਅ, ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਆਪਣੀਆਂ ਅ, ਅਸਲ ਘਟਨਾਵਾਂ ਤੁਹਾਡੇ ਨਾਲ ਇਹ ਸਾਂਝੀਆਂ ਕੀਤੀਆਂ। ਤੇ ਹੋਰ ਮੈਂ ਇਸ ਨਾਵਲ ਬਾਰੇ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ ਵੀ ਜਿਵੇਂ ਇਹ ਨਾਵਲ ਦੀ ਤੁਸੀਂ ਦੱਸਿਆ ਵੀ ਚਾਰ ਹਜ਼ਾਰ ਕਾਪੀ ਹੁਣ ਤੱਕ, ਨੀਅਰ ਅਬਾਊਟ ਚਾਰ ਹਜ਼ਾਰ ਕਾਪੀ ਇਹ ਹੁਣ ਹੁਣ ਤੱਕ ਵਿਕ ਚੁੱਕੀ ਹੋਈ ਆ। ਅ, ਤੁਹਾਨੂੰ ਇਸ ਚੀਜ਼ ਦੀ ਐਕਸਪੈਕਟੇਸ਼ਨ ਸੀ, ਕਿਉਂਕਿ ਤੁਹਾਡਾ ਇਹ ਪਹਿਲਾ ਨਾਵਲ ਸੀ I think ਵੀ ਤੁਸੀਂ ਇਹ ਨਾਵਲ ਲਿਖਿਆ, ਤੇ ਪਹਿਲੇ ਨਾਵਲ ਦੇ ਵਿੱਚ ਹੀ ਕਿਸੇ ਰਾਈਟਰ ਨੂੰ ਜਦੋਂ ਹੁੰਦਾ ਉਹ ਅਗਲੇ ਦੀਆਂ ਸੌ ਦੋ ਸੌ ਕਾਪੀਆਂ ਜਾਂ ਹਜ਼ਾਰ ਕਾਪੀ ਵੀ ਕਈ ਵਾਰੀ ਐਵੇਂ ਹੁੰਦਾ ਵੀ ਅਹ, ਜਿਹੜਾ ਅਹ, ਨਾਵਲਕਾਰ ਹੁੰਦਾ ਉਹ ਆਪਣੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਦੇ ਕੇ ਜਾਂ ਅ, ਯਾਰਾਂ ਮਿੱਤਰਾਂ ਨੂੰ ਦੇ ਕੇ ਇੱਕ ਇੱਕ ਤਰ੍ਹਾਂ ਨਾਲ ਖਾਨਾ ਪੂਰਤੀ ਹੋ ਜਾਂਦੀ ਹੈ ਵੀ ਚਾਰ ਪੰਜ ਸੌ ਕਾਪੀ ਆਪਣੀ ਆਪਾਂ ਅਸੀਂ ਵੰਡ ਦਿੱਤੀ। ਤੁਹਾਡੀਆਂ ਚਾਰ ਹਜ਼ਾਰ ਕਾਪੀਆਂ ਵਿਕੀਆਂ ਹੱਥੋਂ ਹੱਥ, ਤੇ ਅ, ਉਸ ਚੀਜ਼ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਇੱਕ ਪਾਸੇ ਮੇਰੇ ਮਨ ਨੂੰ ਤਸੱਲੀ ਆ। ਮੈਂ ਸੱਚੀ ਦੱਸਾਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਮੇਰਾ ਪਹਿਲਾ ਨਾਵਲ ਸੀ, ਅਸੀਂ ਸਿਰਫ ਦੋ ਸੌ ਕਾਪੀ ਇਹਦੀ ਪ੍ਰਿੰਟ ਕਰਾਈ ਸੀ ਜਦੋਂ ਫਸਟ ਟਾਈਮ ਕਰਾਇਆ, ਤੇ ਮਨ ਦੇ ਵਿੱਚ ਵੀ ਇਹ ਗੱਲ ਹੈ ਨਹੀਂ ਸੀ ਕਿ ਇਹ ਕਿਤਾਬ ਜਿਹੜੀ ਆ ਉਹ ਹੱਥੋਂ ਹੱਥੀ ਇੰਨੀ ਛੇਤੀ ਵਿਕੂਗੀ, ਇੰਨੀ ਛੇਤੀ ਕਰੂਗੀ ਇਹ, ਕਿ ਇੰਨੀ ਛੇਤੀ ਨਿਕਲ ਜਾਊਗੀ।
ਜੀ। ਹਮ,
ਤੇ ਇੱਕ ਪਾਸੇ ਇਹ ਖੁਸ਼ੀ ਵੀ ਆ, ਦੂਸਰੇ ਪਾਸੇ ਮੇਰੇ ਮਨ ਨੂੰ ਤਸੱਲੀ ਆ ਕਿ ਜੇ ਚਾਰ ਹਜ਼ਾਰ ਲੋਕਾਂ ਨੇ ਇਹ ਕਿਤਾਬ ਪੜ੍ਹੀ ਆ ਤੇ ਬਹੁਤ ਸਾਰੀ ਜਾਗਰੂਕਤਾ ਵੀ ਆਊਗੀ ਇਹ ਪੜ੍ਹਨ ਤੋਂ ਬਾਅਦ, ਜਿਵੇਂ ਮੈਨੂੰ ਫੋਨ ਕਾਲਾਂ ਤੋਂ ਪਤਾ ਲੱਗਦਾ ਆ।
ਜੀ। ਹਮ।
ਸੋ ਕਿਤੇ ਨਾ ਕਿਤੇ ਮਨ ਨੂੰ ਸੈਟਿਸਫੈਕਸ਼ਨ ਹੈਗੀ ਆ ਕਿ ਸ਼ਾਇਦ ਮੈਂ ਮੇਰੇ ਕਦਮ ਜਿਹੜੇ ਆ ਉਹ ਕਿਸੇ ਚੰਗੇ ਰਸਤੇ ਵੱਲ ਨੂੰ ਤੁਰੇ ਆ ਜੀ।
ਅ, ਚਲੋ ਮੈਂ ਕਹਿੰਦਾ ਤੁਹਾਡੀਆਂ ਹੋਰ ਇਹ ਬਹੁਤ ਜ਼ਿਆਦਾ ਇਹਦੀ ਕਾਪੀਆਂ ਵਿਕਣ। ਇਹ ਸਿਰਫ ਵਿਕਣ ਦੇ ਨਾਲ ਹੀ ਆਪਾਂ ਅ, ਨਹੀਂ ਗੱਲਾਂ ਕਰ ਸਕਦੇ, ਕਿਉਂਕਿ ਇਹ ਪੜ੍ਹਨ ਦੇ ਨਾਲ ਲੋਕਾਂ ਦੇ ਵਿੱਚ ਉਹਨਾਂ ਨੂੰ ਪਤਾ ਲੱਗੂਗਾ, ਅ, ਜਿਹੜੀਆਂ ਨਹੀਂ ਦੱਸ ਸਕੇ ਜਾਂ ਜਿਹੜੇ ਅ, ਹੁਣ ਔਰਤਾਂ ਮਾਵਾਂ ਬਣਨ ਵਾਲੀਆਂ ਨੇ ਜਾਂ ਬਣ ਚੁੱਕੀਆਂ ਨੇ, ਉਹ ਆਪਣੇ ਬੱਚਿਆਂ ਨੂੰ ਸਮਝਾਉਣਗੀਆਂ ਵੀ। ਅ, ਐਵੇਂ ਦੀਆਂ ਕਈ ਉਪਰਾਲੇ ਪਹਿਲਾਂ ਕੀਤੇ ਵੀ ਜਾਂਦੇ ਰਹੇ ਨੇ ਆਪਣੇ ਸਮਾਜ ਦੇ ਵਿੱਚ ਵੀ ਆਪਣੇ ਬੱਚਿਆਂ ਨੂੰ, ਕਿਉਂਕਿ ਇਹ ਘਟਨਾ ਅੱਜ ਦੀਆਂ ਇਹ ਘਟਨਾਵਾਂ ਨਹੀਂ ਹੈਗੀਆਂ, ਇਹ ਸਦੀਆਂ ਤੋਂ ਐਵੇਂ ਦੀ ਘਟਨਾਵਾਂ ਚੱਲੀਆਂ ਆ ਰਹੀਆਂ ਨੇ ਤੇ ਬੱਚੇ ਜਿਹੜੀਆਂ ਮਾਵਾਂ ਨੇ ਉਹ ਆਪਣੇ ਬੱਚਿਆਂ ਨੂੰ ਸਮਝਾਉਂਦੀਆਂ ਰਹੀਆਂ ਨੇ। ਪਰ ਚਲੋ ਇਹ ਨਾਵਲ ਪੜ੍ਹ ਕੇ ਉਹਨਾਂ ਦਾ ਧਿਆਨ ਫਿਰ ਉਸ ਚੀਜ਼ ਵੱਲ ਜਾਊਗਾ, ਕਿਉਂਕਿ ਆਪਾਂ ਇੰਨੇ ਜ਼ਿਆਦਾ ਸਮਾਜ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ ਕੰਮਾਂ ਕਾਰਾਂ ਦੇ ਵਿੱਚ ਵੀ ਕਈ ਵਾਰੀ ਕਈ ਚੀਜ਼ਾਂ ਬੱਚਿਆਂ ਨੂੰ ਸਮਝਾਉਣ ਦਾ ਮੌਕਾ ਹੀ ਨਹੀਂ ਮਿਲਦਾ। ਤੇ ਆਹ ਉਪਰਾਲਾ ਤੁਸੀਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ, ਅਹ ਤੁਹਾਡੇ ਨਾਵਲ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈਗੀ ਆ। ਸੈਕਿੰਡ ਥਿੰਗ, ਇਸ ਤੋਂ ਇਲਾਵਾ ਜਿਹੜਾ ਤੁਸੀਂ ਆ ਗੰਧਲੇ ਰਿਸ਼ਤੇ ਨਾਵਲ ਲਿਖਿਆ ਹੈਗਾ, ਇਸ ਤੋਂ ਇਲਾਵਾ ਕੋਈ ਹੋਰ ਨਾਵਲ ਵੀ ਲਿਖ ਰਹੇ ਹੋ ਜਾਂ ਕੋਈ ਕਹਾਣੀ ਜਾਂ ਕੋਈ ਬੁੱਕ?
ਜੀ, ਮੇਰਾ ਦੂਸਰਾ ਨਾਵਲ ਜਿਹੜਾ ਆ ਅਧੂਰੀ ਕਹਾਣੀ ਦਾਸਤਾਨ ਮੁਹੱਬਤ, ਉਹ ਪੂਰਾ ਐਨ ਕੰਪਲੀਟ ਹੋ ਗਿਆ ਹੈ ਜੀ, ਤੇ ਨੈਕਸਟ ਮੰਥ ਦੇ ਐਂਡ ਦੇ ਵਿੱਚ, ਅਪ੍ਰੈਲ ਦੇ ਐਂਡ ਦੇ ਵਿੱਚ ਆ ਉਹ ਪਬਲਿਸ਼ ਹੋਣ ਜਾ ਰਿਹਾ ਹੈ।
ਹੂੰ।
ਸੋ ਉਹ ਕੰਪਲੀਟ ਹੈ ਨਾਵਲ ਜੀ ਦੂਸਰਾ, ਤੇ ਬਹੁਤ ਜਲਦ ਉਹ ਮੈਂ ਪਾਠਕਾਂ ਦੀ ਝੋਲੀ 'ਚ ਪਾ ਰਹੀ ਹਾਂ। ਮੈਂ ਉਮੀਦ ਕਰਦੀ ਹਾਂ ਕਿ ਜਿੰਨਾ ਪਿਆਰ ਗੰਧਲੇ ਰਿਸ਼ਤੇ ਨੂੰ ਦਿੱਤਾ, ਓਨਾ ਪਿਆਰ ਹੀ ਮੇਰੇ ਦੂਸਰੇ ਨਾਵਲ ਅਧੂਰੀ ਕਹਾਣੀ ਦਾਸਤਾਨ ਮੁਹੱਬਤ ਨੂੰ ਵੀ ਦੇਣਗੇ।
ਅ ਆਹ ਜਿਹੜੀ ਅਧੂਰੀ ਕਹਾਣੀ ਬਾਰੇ ਤੁਸੀਂ ਗੱਲ ਕਰ ਰਹੇ ਹੋ, ਇਹਦੇ ਬਾਰੇ ਵੀ ਕੁਝ ਦੱਸੋਗੇ ਵੀ ਕਿਸ ਚੀਜ਼ ਨਾਲ ਇਹ ਸੰਬੰਧਿਤ ਹੈ, ਕਿਸ ਚੀਜ਼ ਨੂੰ ਤੁਸੀਂ ਛੋਹਿਆ ਇਸ ਨਾਵਲ ਦੇ ਵਿੱਚ?
ਜੀ ਬਿਲਕੁਲ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਗੁਰਪ੍ਰੀਤ ਜੀ, ਮੈਨੂੰ ਮੈਂ ਜਿੱਦਾਂ ਦੱਸਿਆ ਕਿ ਮੈਂ ਸੋਲਾਂ ਸਾਲ ਦੀ ਉਮਰ ਤੋਂ ਲਿਖਦੀ ਹਾਂ। ਜਦੋਂ ਮੈਂ ਇੰਗਲੈਂਡ ਦੇ ਵਿੱਚ ਆਈ, ਮੈਂ ਇੰਗਲੈਂਡ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਆਈ ਸੀ, ਤੇ ਇੱਥੇ ਆ ਕੇ ਇੱਕਦਮ ਮੇਰਾ ਲਿਖਣ ਤੋਂ, ਕਿ ਤੁਸੀਂ ਆਉਂਦੇ ਬਿਜ਼ੀ ਹੋ ਜਾਂਦੇ, ਕੰਮ ਕਾਰ 'ਚ ਪੈ ਜਾਂਦੇ ਆ, ਘਰੇਲੂ ਕੰਮਾਂ 'ਚ ਪੈ ਜਾਂਦੇ, ਜੋਬਾਂ ਤੇ ਲੱਗ ਜਾਂਦੇ ਆ, ਤੇ ਮੈਂ ਕਾਫੀ ਦੇਰ ਦੇ ਲਈ ਲਿਖ ਪੜ੍ਹ ਤੋਂ ਬਹੁਤ ਦੂਰ ਚਲੇ ਗਈ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਮੈਂ ਦੁਬਾਰਾ ਨਿਊਜ਼ਪੇਪਰਾਂ ਨਾਲ ਜੁੜੀ, ਮੈਂ ਲਿਖਣਾ ਸਟਾਰਟ ਕਰ ਕੀਤਾ, ਕਹਾਣੀਆਂ ਲਿਖੀਆਂ। ਆਪਣੇ ਇੱਥੇ ਇੰਗਲੈਂਡ ਦੇ ਵਿੱਚ ਹੀ ਦੇਸ ਪਰਦੇਸ ਮੈਗਜ਼ੀਨ ਨਿਕਲਦਾ ਸੀ, ਉਹ ਤੋਂ ਬਿਨਾਂ ਹੋਰ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਮੈਂ ਲਿਖਿਆ। ਤੇ ਮੇਰਾ ਮੋਸਟਲੀ ਲਿਖਣ ਦਾ ਇਹੀ ਹੁੰਦਾ ਸੀ ਕਿ ਮੈਂ ਉਹੀ ਲਿਖਦੀ ਹਾਂ ਜੋ ਮੈਂ ਆਪਣੇ ਆਲੇ ਦੁਆਲੇ ਲਿਖ ਦੇਖਦੀ ਹਾਂ। ਮਤਲਬ ਕਿ ਇਹ ਨਾਵਲ ਤਾਂ ਮੈਂ ਕਹਿ ਸਕਦੀ ਕਿ ਪਚਾਨਵੇਂ ਪਰਸੈਂਟ ਰੀਅਲ ਬੇਸਡ ਸਟੋਰੀ ਤੇ ਸੀ ਗੰਧਲੇ ਰਿਸ਼ਤੇ, ਪਰ ਉਹ ਤੋਂ ਬਿਨਾਂ ਜਿਹੜੀਆਂ ਹੋਰ ਕਹਾਣੀਆਂ ਵੀ ਲਿਖਦੀ ਹਾਂ, ਉਹ ਤਕਰੀਬਨ ਪੰਜਾਹ ਪਰਸੈਂਟ ਰੀਅਲ ਸਟੋਰੀ ਤੇ ਬੇਸਡ ਹੀ ਹੁੰਦੀਆਂ ਕਿ ਜੋ ਮੈਂ ਆਪਣੇ ਆਲੇ ਦੁਆਲੇ ਦੇਖਦੀ ਹਾਂ ਜਾਂ ਵਿਚਰਦਾ ਦੇਖਦੀ ਹਾਂ, ਜਾਂ ਮੈਂ ਦੇਖਦੀ ਕੋਈ ਘਟਨਾਵਾਂ, ਕਿਸੇ ਦੋਸਤ ਨਾਲ ਹੈਪਨ ਹੋਇਆ ਜਾਂ ਕੁਛ ਹੋਇਆ। ਸੋ ਇਸੇ ਤਰ੍ਹਾਂ ਹੀ ਜਿਹੜੀ ਮੇਰੀ ਅਧੂਰੀ ਕਹਾਣੀ ਆ, ਉਹ ਵੀ ਕੋਈ ਤਕਰੀਬਨ ਪੰਜਾਹ ਪਰਸੈਂਟ ਰੀਅਲ ਬੇਸਡ ਸਟੋਰੀ ਆ ਜੀ। ਉਹ ਉਹਦਾ ਨਾਂ ਹੀ ਦੱਸ ਦਿੰਦਾ, ਮੇਰੀ ਅਧੂਰੀ ਕਹਾਣੀ ਦਾਸਤਾਨ ਮੁਹੱਬਤ। ਸੋ ਉਹ ਮੇਰੇ ਖਿਆਲ ਦੇ ਨਾਲ ਉਸ ਨਾਵਲ ਦਾ ਨਾਂ ਹੀ ਬਹੁਤ ਕੁਝ ਬਿਆਨ ਕਰ ਦਿੰਦਾ ਆ ਕਿ ਉਹ ਜਿਹੜੀ ਕਹਾਣੀ ਆ, ਜੋ ਨਾਵਲ ਦੇ ਮੇਨ ਪਾਤਰ ਆ ਉਹ ਦੋ ਜਣੇ, ਉਹਨਾਂ ਦੀ ਉਹ ਲਵ ਸਟੋਰੀ ਦੀ ਕਹਾਣੀ ਆ। ਸੋ ਬਾਕੀ ਤੁਸੀਂ ਇਹ ਨਾਵਲ ਪ੍ਰਿੰਟ ਹੋ ਜਾਣਾ, ਪਬਲਿਸ਼ ਹੋ ਜਾਣਾ ਨੈਕਸਟ ਮੰਥ, ਤੇ ਮੇਰੇ ਪਾਠਕਾਂ ਦੇ ਹੱਥਾਂ ਦੇ ਵਿੱਚ ਆਊਗਾ ਤੇ ਉਹ ਪੜ੍ਹ ਕੇ ਦੇਖਣਗੇ ਕਿ ਇਹ ਕਿਸ ਤਰ੍ਹਾਂ ਦੀ ਸਟੋਰੀ ਉਹਨਾਂ ਨੂੰ ਲੱਗੀ।
ਅ ਇੱਕ ਤਾਂ ਜਦੋਂ ਇਸ ਨਾਵਲ ਨੂੰ ਆਪਾਂ ਅਸੀਂ ਸੇਲ ਕਰਦੇ ਹਾਂ, ਇੱਕ ਤਾਂ ਹਾਰਡ ਕਾਪੀ ਹੁੰਦੀ ਹੈ ਜਿਹੜੀ ਆਪਾਂ, ਜਿਵੇਂ ਤੁਸੀਂ ਇਹ ਨਾਵਲ ਆਪਣਾ ਦਿਖਾਇਆ, ਕਿ ਤੁਸੀਂ ਇੱਕ ਵਾਰੀ ਦਰਸ਼ਕਾਂ ਨੂੰ ਨਾਵਲ ਦੀ ਟਾਈਟਲ ਇੱਕ ਵਾਰੀ ਫੇਰ ਦਿਖਾਓਗੇ ਜਰਾ?
ਜੀ ਬਿਲਕੁਲ। ਹਾਂਜੀ, ਗੰਧਲੇ ਰਿਸ਼ਤੇ।
ਜਾਂ ਇਹ ਗੰਧਲੇ ਰਿਸ਼ਤੇ, ਇਹ ਥੋੜ੍ਹਾ ਜਿਹਾ ਆਪਣੇ ਨੂੰ, ਹਾਂਜੀ ਠੀਕ ਆ। ਤੇ ਇਹ ਇੱਕ ਹਾਰਡ ਕਾਪੀ ਆ, ਤੇ ਸੈਕਿੰਡ ਜਿਵੇਂ ਮੰਨ ਲਓ ਕਈ ਐਵੇਂ ਦੇ ਪਾਠਕ ਹੈਗੇ ਨੇ ਜਿਹੜੇ ਕਿ ਹਾਰਡ ਕਾਪੀ ਜਾਂ ਮੰਗਵਾ ਨਹੀਂ ਸਕਦੇ, ਜਾਂ ਉਹਨਾਂ ਉਹਨੂੰ ਇਹ ਆਰਡਰ ਕਰਨੀ ਬੜੀ ਗੁੰਝਲਦਾਰ ਆ, ਹੈ ਨਾ, ਜਾਂ ਬੜਾ ਸਮਾਂ ਲੱਗਦਾ। ਕੀ ਇਹ ਤੁਹਾਡਾ ਜਿਹੜਾ ਨਾਵਲ ਹੈਗਾ ਇਹ ਔਨਲਾਈਨ ਵੀ ਅਵੇਲੇਬਲ ਹੈਗਾ, ਜਾਂ ਜਿੱਥੋਂ ਪਾਠਕ ਖਰੀਦ ਸਕਦੇ ਨੇ ਜਾਂ ਇਹ ਕਿਤੇ ਪੜ੍ਹ ਸਕਦੇ ਨੇ?
ਹਾਂਜੀ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜਿੱਦਾਂ ਦੱਸਿਆ ਤੁਹਾਨੂੰ ਕਿ ਮੈਂ ਇੰਸਟਾਗ੍ਰਾਮ ਦੇ ਉੱਪਰ ਹਾਂ, ਗੰਧਲੇ ਰਿਸ਼ਤੇ ਕਮਲ ਗਿੱਲ ਦੇ ਨਾਂ ਤੇ ਮੇਰਾ ਇੰਸਟਾਗ੍ਰਾਮ ਆ।
ਹੂੰ
ਮੈਨੂੰ ਉੱਥੇ ਬਹੁਤ ਸਾਰੇ ਇਹੋ ਜਿਹੇ ਲੋਕਾਂ ਦੇ ਵੀ ਮੈਸੇਜ ਆਏ, ਪਾਠਕਾਂ ਦੇ ਮੈਸੇਜ ਆਏ ਕਿ ਮੈਂ ਇਹ ਨਾਵਲ ਪੜ੍ਹਨਾ ਚਾਹੁੰਦਾ ਆ ਪਰ ਮੈਂ ਪੇ ਨਹੀਂ ਕਰ ਸਕਦਾ। ਤੇ ਮੈਂ ਮੈਨੂੰ ਲੱਗਦਾ ਹੈ ਕਿ ਮੈਂ ਬਹੁਤ ਸਾਰੇ, ਮੈਂ ਉਹਨਾਂ ਨੂੰ ਕਹਿ ਦਿੰਦੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਆਪਣਾ ਫੋਨ ਨੰਬਰ ਦੇ ਦਿਓ।
ਹੂੰ
ਮੇਰੀ ਟੀਮ ਦਾ ਮੈਂਬਰ ਹੈ ਇੰਡੀਆ ਦੇ ਵਿੱਚ ਜਤਿੰਦਰ ਰਾਵਤ ਜੋਨੀ, ਉਹ ਮੇਰਾ ਸਾਰਾ ਕੰਮ ਦੇਖਦੇ ਆ, ਮੇਰੇ ਲਈ ਮੇਰੇ ਛੋਟੇ ਭਰਾ ਵਾਂਗੂ ਆ। ਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਕਿ ਜੋਨੀ ਜਲੰਧਰ ਦੇ ਵਿੱਚ ਰਹਿੰਦੇ ਆ, ਕਿ ਇਸ ਬੰਦੇ ਦਾ ਫੋਨ ਨੰਬਰ ਹੈ, ਇਹਨਾਂ ਨੂੰ ਫ੍ਰੀ ਪੋਸਟ ਕਰ ਦਿਓ। ਸੋ ਇਸ ਕਰਕੇ ਮੈਨੂੰ ਇਹ ਹੁੰਦਾ ਕਿ ਕੋਈ ਵੀ ਇਸ ਗੱਲ ਤੋਂ ਵਾਂਝਾ ਨਾ ਰਹਿ ਜਾਵੇ ਕਿ ਮੈਂ ਨਾਵਲ ਪੜ੍ਹਨਾ ਸੀ ਪਰ ਮੈਂ ਅਫੋਰਡ ਨਹੀਂ ਕਰ ਸਕਦਾ, ਕਿਉਂਕਿ ਇੰਡੀਆ ਦੇ ਵਿੱਚ ਢਾਈ ਸੌ ਰੁਪਏ ਦਾ ਨਾਵਲ ਆ। ਸੋ ਇਸ ਕਰਕੇ ਮੈਂ ਫ੍ਰੀ ਨਾਵਲ ਵੀ ਬਹੁਤ ਦਿੱਤੇ ਕਿੰਨੇ ਲੋਕਾਂ ਨੂੰ, ਜਿੱਦਾਂ ਇਹ ਕਾਫੀ ਲੋਕ ਜਿਹੜੇ ਮੈਨੂੰ ਟੈਕਸਟ ਕਰ ਦਿੰਦੇ ਆ ਕਿ ਮੈਂ ਅਫੋਰਡ ਨਹੀਂ ਕਰ ਸਕਦਾ, ਮੈਂ ਕਹਿ ਦਿੰਦੀ ਓਕੇ ਕੋਈ ਨਹੀਂ, ਤੁਸੀਂ ਪੜ੍ਹੋ ਜ਼ਰੂਰ, ਪੜ੍ਹ ਕੇ ਮੈਨੂੰ ਦੱਸਿਓ ਕਿਹੋ ਜਿਹਾ ਲੱਗਾ ਤੇ ਤੁਹਾਨੂੰ ਮੈਂ ਭਿਜਵਾ ਦਿੰਦੀ ਹਾਂ। ਤੇ ਉਹਦੇ ਤੋਂ ਬਿਨਾਂ ਜੀ ਮੇਰੇ ਖਿਆਲ ਦੇ ਨਾਲ ਦੋ ਜਣਿਆਂ ਨੇ ਇਹ ਨਾਵਲ ਦੀ ਆਡੀਓ ਵੀ YouTube ਤੇ ਪਾਈ ਆ, ਤੇ ਗੰਧਲੇ ਰਿਸ਼ਤੇ ਕਰਕੇ ਨਾਵਲ YouTube ਦੇ ਉੱਤੇ ਵੀ ਹੈਗਾ। ਜੇ ਤੁਸੀਂ YouTube ਤੇ ਸਰਚ ਕਰੋਗੇ ਤੇ ਉਹਨਾਂ ਨੇ ਆਪਣੀ ਵੋਇਸ ਓਵਰ ਦੇ ਕੇ ਤਾਂ ਇਹ ਪੂਰਾ ਨਾਵਲ ਕੰਪਲੀਟ ਉਹਦੇ ਵਿੱਚ ਛੱਡਿਆ ਹੋਇਆ ਹੈ ਜੀ।
ਹਾਂ ਨਹੀਂ, ਚਲੋ ਇਹ ਬੜਾ ਵਧੀਆ ਵੀ ਜਿਹੜੇ ਬੰਦੇ ਕੰਮ ਕਾਰ ਕਰਦੇ ਨੇ ਉਹ ਆਡੀਓ ਦੇ ਤੌਰ ਦੇ ਉੱਤੇ, ਜਿਹੜੇ ਆਡੀਓ ਬੁੱਕ ਦੇ ਤੌਰ ਦੇ ਉੱਤੇ ਇਹ ਨਾਵਲ ਨੂੰ ਸੁਣ ਵੀ ਸਕਦੇ ਨੇ। ਅਤੇ ਸੈਕਿੰਡ ਬਾਕੀ ਜਿਹੜਾ ਐਮਾਜ਼ੋਨ ਜਾਂ ਬਾਕੀ ਹੋਰ ਚੀਜ਼ਾਂ ਹੈਗੀਆਂ ਨੇ, ਉੱਥੇ ਇਹ I think ਜੇ ਪੋਸਟ ਕਰ ਦਿੱਤਾ ਜਾਵੇ ਅਤੇ ਤਾਂ ਵੀ ਇਹ ਜਿਹੜੇ ਆਪਣੇ ਪਾਠਕ ਹੈਗੇ ਨੇ ਉਹ ਇਸ ਚੀਜ਼ ਇਸ ਨਾਵਲ ਨੂੰ ਔਡਰ ਕਰ ਸਕਣਗੇ।
ਜੀ, ਐਮਾਜ਼ੋਨ ਤੇ ਵੀ ਅਵੇਲੇਬਲ ਹੈ।
ਤਾਂ ਜੀ। ਓ ਵੈਰੀ
ਐਮਾਜ਼ੋਨ ਤੇ ਅਵੇਲੇਬਲ ਹੈ, ਹਾਂਜੀ, ਐਮਾਜ਼ੋਨ ਤੇ ਵੀ ਅਵੇਲੇਬਲ ਹੈ। ਤੇ ਉੱਦਾਂ ਵੀ ਡਿਸਟ੍ਰੀਬਿਊਟਰ ਕੈਨੇਡਾ ਦੇ ਵਿੱਚ ਤੁਹਾਡੇ ਇੱਥੇ ਹੈਗੇ ਆ ਆਪਣੇ ਚਰਨਜੀਤ ਜੀ, ਉਹ ਐਡਮਿੰਟਨ ਹੀ ਰਹਿੰਦੇ ਆ, ਉਹ ਮੇਰਾ ਉੱਥੋਂ ਕੈਨੇਡਾ ਦੇ ਵਿੱਚੋਂ ਇਹ ਨਾਵਲ ਸੈਲ ਕਰਦੇ, ਮੇਰੇ ਡਿਸਟ੍ਰੀਬਿਊਟਰ ਆ। ਜੇ ਤੁਹਾਡੇ ਕੈਨੇਡਾ 'ਚ ਵੀ ਕਿਸੇ ਨੂੰ ਚਾਹੀਦਾ ਹੋਇਆ ਤੇ ਉਹਨਾਂ ਨੂੰ ਸੰਪਰਕ ਕਰ ਸਕਦੇ ਆ। ਤੇ ਉਹਦੇ ਤੋਂ ਬਿਨਾਂ ਹੋਰ ਵੀ ਸਾਰੇ ਇੱਥੇ ਇੰਗਲੈਂਡ 'ਚ ਡਿਸਟ੍ਰੀਬਿਊਟਰ ਹੈਗਾ, ਇੰਡੀਆ ਦੇ ਵਿੱਚ ਬਹੁਤ ਸਾਰੇ ਆ।
ਹਾਂ
ਤੇ ਮੈਨੂੰ ਇਹ ਗੱਲ ਆ ਕਿ ਇਸ ਨਾਵਲ ਦੇ ਨਾਲ ਮੇਰੇ ਬਹੁਤ ਸਾਰੇ ਰਿਸ਼ਤੇ ਵੀ ਬਣੇ, ਸਪੈਸ਼ਲੀ ਆਪਣੇ ਤੁਹਾਨੂੰ ਪਤਾ ਹੋਣਾ ਬਹੁਤ ਫੇਮਸ ਰਾਈਟਰ ਹੈ ਸ਼ਿਵਚਰਨ ਜੱਗੀ ਗੁੱਸਾ ਜੀ, ਉਹਨਾਂ ਨੇ ਜੀ, ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਬਹੁਤ, ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ, ਹਰ ਥਾਂ ਤੇ ਮੇਰੇ ਨਾਲ ਖੜੇ ਹੋਏ, ਕੋਈ ਵੀ ਇੰਟਰਵਿਊ ਹੈ ਜਿੱਥੇ ਲੋੜ ਪੈਂਦੀ ਮੇਰੇ ਨਾਲ ਖੜਦੇ ਆ।
ਹਾਂਜੀ। ਹੂੰ
ਉਹ ਤੋਂ ਬਿਨਾਂ ਆਪਣੇ ਇੱਥੇ ਪੰਜ ਦਰਿਆ ਵਾਲੇ ਆ, ਮੈਂ ਮਨਦੀਪ ਖੁਰਮੀ ਜੀ, ਉਹ ਤੋਂ ਬਾਅਦ ਆਪਣੇ ਇੱਥੇ ਪੀਬੀਸੀ ਚੈਨਲ ਵਾਲੇ ਆ ਸਾਡੇ ਲੋਕਲ ਇੰਗਲੈਂਡ ਦੇ, ਉਹ ਸਾਰੀ ਟੀਮ, ਸਾਰੇ ਮੇਰਾ ਸਹਿਯੋਗ ਬਹੁਤ ਦੇ ਰਹੇ ਆ। ਤੇ ਉਹ ਤੋਂ ਬਿਨਾਂ ਹੋਰ ਬਹੁਤ ਸਾਰੇ ਇੱਥੇ ਟੀਵੀ ਚੈਨਲਾਂ ਤੇ ਮੈਂ ਸ਼ਿਰਕਤ ਕੀਤੀ ਆ, ਨਿਊਜ਼ ਪੇਪਰਾਂ 'ਚ ਆ। ਤੇ ਤਕਰੀਬਨ ਮੇਰੇ ਹਿਸਾਬ ਦੇ ਨਾਲ ਕਿ ਇਸ ਨਾਵਲ ਦਾ ਸ਼ਾਇਦ ਕਨਸੈਪਟ ਹੀ ਇਹੋ ਜਿਹਾ ਸੀ ਕਿ ਹਰ ਇੱਕ ਨੇ ਮੇਰੀ ਸਪੋਰਟ ਕੀਤੀ, ਜੋ ਕਿ ਬਹੁਤ ਵਾਰੀ ਜਿਹੜੇ ਰਾਈਟਰ ਹੁੰਦੇ ਆ ਨਾ, ਉਹ ਮੈਂ ਆਪਣੇ ਆਪ ਨੂੰ ਰਾਈਟਰ ਤਾਂ ਸਮਝਦੀ ਨਹੀਂ ਹਾਲੇ ਤੱਕ ਵੀ, ਮੈਂ ਸੋਚਦੀ ਮੈਂ ਐਲਪਲੇਟ ਤੇ ਆ, ਸਟਿਲ ਲਰਨਰ ਹੀ ਆ।
ਹੂੰ
ਤੇ ਪਰ ਫਿਰ ਵੀ ਮੈਂ ਇਹ ਕਹੂੰਗੀ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇੱਥੇ ਬਹੁਤ ਸਾਰੇ ਮੇਰੇ ਤੋਂ ਸੀਨੀਅਰ ਰਾਈਟਰ, ਜਿੱਦਾਂ ਕਿ ਮੈਂ ਨਾਂ ਲਿਆ ਕਿ ਆਪਣੇ ਸ਼ਿਵਚਰਨ ਜੱਗੀ ਖੁੱਸਾ ਜੀ ਆ, ਮੋਹਨ ਸਿੰਘ ਕੁੱਕੜ ਇੰਡੀਆ ਜੀ ਆ, ਉਹਨਾਂ ਤੋਂ ਬਿਨਾਂ ਮਨਦੀਪ ਖੁਰਮੀ ਜੀ ਆ, ਇਹ ਰਾਈਟਰਾਂ ਚ ਆਉਂਦੇ, ਇਹਨਾਂ ਨੇ ਮੇਰਾ ਸਪੋਰਟ ਦਿੱਤਾ, ਮੇਰਾ ਸਾਥ ਦਿੱਤਾ।
ਜੀ।
ਬਾਕੀ ਟੀਵੀ ਚੈਨਲ ਵਾਲੇ ਆ ਆਪਣੇ, ਉਹ ਸਾਰੇ ਮੇਰੇ ਸਾਥ ਦੇ ਰਹੇ, ਨਿਊਜ਼ ਪੇਪਰ ਵਾਲੇ ਦੇ ਰਹੇ ਆ, ਤੁਸੀਂ ਦੇ ਰਹੇ ਆ, ਤੁਹਾਡੀ ਟੀਮ ਕੈਨੇਡਾ ਤੋਂ Channel Punjabi ਵਾਲੇ।
ਹੂੰ, ਜੀ।
ਸੋ ਮੈਂ ਸਾਰਿਆਂ ਦਾ ਤੁਹਾਡੇ ਮਾਧਿਅਮ ਜ਼ਰੀਏ ਸ਼ੁਕਰੀਆ ਅਦਾ ਕਰਨਾ ਚਾਹੂੰਗੀ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਗੰਧਲੇ ਰਿਸ਼ਤੇ ਨਾਵਲ ਨੂੰ ਇੰਨਾ ਫੇਮਸ ਕੀਤਾ, ਇੰਨਾ ਪਾਠਕਾਂ ਦੀ ਝੋਲੀ ਵਿੱਚ ਪਾਉਣ ਲਈ ਮੇਰਾ ਸਹਿਯੋਗ ਦਿੱਤਾ।
ਆ ਜੀ, ਆ, ਕਮਲ, ਤੁਹਾਨੂੰ ਬੈਸਟ ਆਫ ਲੱਕ ਤੁਹਾਡੇ ਨੈਕਸਟ ਪ੍ਰੋਜੈਕਟ ਦੇ ਲਈ ਵੀ, ਅ, ਕਿਉਂਕਿ ਹੁਣ ਆਪਣਾ ਸਮਾਂ ਅ, ਸਮਾਪਤ ਹੋ ਰਿਹਾ ਸ਼ੋਅ ਦੀ ਸਮਾਪਤੀ ਕਰਨ ਦਾ, ਤੇ ਆਪਾਂ ਅੱਗੇ ਜਦ ਤੁਸੀਂ ਹੋਰ ਨਾਵਲ ਜਦੋਂ ਲਿਖੋਗੇ ਜਾਂ ਕਹਾਣੀ ਲਿਖੋਗੇ, ਆਪਾਂ ਤੁਹਾਨੂੰ ਅ, ਦਰਸ਼ਕਾਂ ਦੇ ਅ, ਫਿਰ ਦੁਬਾਰਾ ਰੂਬਰੂ ਕਰਾਂਗੇ। ਅ, ਤਦ ਤੱਕ ਦੇ ਲਈ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ thank you ਜੀ, ਸਤਿ ਸ਼੍ਰੀ ਅਕਾਲ।